ਲੈ ਨੀ, ਮੈਨੂੰ ਲੱਗਦਾ ਇਹਦੀ ਭੈਣ ਦਾ ਫੋਨ ਆਇਆਗਾ, ਗੱਲਾਂ ਜਿਹੀਆਂ ਕਰੀਆਂ ਸੀ ਆਖੇ ਤੂੰ ਵੀ ਆਵੇਂਗੀ, ਮੈਂ ਵੀ ਆ ਜਾ। ਮੈਨੂੰ ਲੱਗਦਾ ਭੈਣ ਦੇ ਬਹਾਨੇ ਨਾਲ ਤੇ ਪੇਕੀ ਨਾ ਜਾਣਾ ਹੋਵੇ। ਭੈਣ ਨੇ ਆਖਿਆ ਹੋਊਗਾ ਮੈਂ ਵੀ ਆਉਣੀ, ਤੂੰ ਵੀ ਆ ਜਾ। ਮੈਂ ਤਾਂ ਬਹਾਨਾ ਬਣਾ ਕੇ ਪੈ ਜਾਂਦੀ ਆ, ਖਾਤੇ 'ਚ ਭਾਵੇਂ ਖੜੀ ਰਹਿ ਕੇ ਜਮਾਂ ਨਹੀਂ ਜਾਣ ਦਿੰਦੀ, ਭਾਵੇਂ ਕੁਛ ਹੋ ਜਾਏ। ਮੈਂ ਤਾਂ ਆਖੂ ਮੈਂ ਤਾਂ ਬਿਮਾਰ ਆ, ਫੇਰ ਪਤਾ ਲੱਗੂ ਇਹਨੂੰ, ਐਂ ਨਹੀਂ ਲੱਗਦਾ।
ਲੈ ਬੇਬੇ ਨੂੰ ਪੁੱਛਦੀ ਆ। ਬੇਬੇ, ਬੇਬੇ,
ਹਾਂ, ਕੀ ਹੈ?
ਗੱਲ ਸੁਣੀ ਮਾੜੀ ਜੀ।
ਕੀ ਹੈ?
ਮੇਰੇ ਨਾ ਭੈਣ ਦਾ ਫੋਨ ਆਇਆ ਸੀਗਾ, ਅਸੀਂ ਪਿੰਡ ਜਾਣਾ ਸੀਗਾ ਦਸੰਬਰ ਦੀਆਂ ਛੁੱਟੀਆਂ ਕਰਕੇ।
ਹਾਂ।
ਛੁੱਟੀਆਂ ਮਿਲ ਗਈਆਂ ਸੀਗੀਆਂ ਕੱਲ ਜਵਾਕਾਂ ਨੂੰ ਦੇਖ।
ਭਾਈ ਜਾਇਆ ਨਹੀਂ ਜਾਂਦਾ, ਮੈਂ ਤਾਂ ਢਿੱਲੀ ਹੋਈ ਪਈ ਆ।
ਹਾਂ ਬੇਬੇ, ਤੈਨੂੰ ਕੀ ਹੋ ਗਿਆ? ਢਿੱਲੀ ਕਿਵੇਂ ਹੋ ਗਈ ਤੂੰ ਇੱਕਦਮ ਹੀ?
ਮੇਰੇ ਤਾਂ ਹੱਡ ਪੈਰ ਬਾਹਲੇ ਦੁਖੇ, ਮੈਨੂੰ ਤਾਂ ਐਂ ਲੱਗਦਾ ਬੁਖਾਰ ਚੜ ਗਿਆ।
ਲੈ ਹੁਣ ਤਾਂ ਠੀਕ ਠਾਕ ਸੀ ਬੇਬੇ ਤੂੰ।
ਠੀਕ ਕਿੱਥੋਂ ਸੀ ਮੈਂ? ਤੜਕੇ ਤੜਕੇ ਦਾ ਮੇਰਾ ਚਿੱਤ ਹੋਰ ਸੀ, ਨਾਲੇ ਮੇਰੇ ਤਾਂ ਹੋਰ ਹੀ ਹੋਈ ਜਾਂਦਾ ਚਿੱਤ ਨੂੰ।
ਦੇਖਾਂ ਬੁਖਾਰ। ਬੁਖਾਰ ਤਾਂ ਨਹੀਂ ਹੈਗਾ ਗਾ।
ਫਿਰ ਅੰਦਰ ਹੋਊਗਾ ਬੁਖਾਰ ਤਾਂ।
ਬੁਖਾਰ ਤਾਂ ਹੈ ਹੀ ਨਹੀਂਗਾ।
ਹੱਡ ਪੈਰ ਟੁੱਟੀ ਜਾਂਦੇ, ਅੰਦਰ ਹੋ ਬੁਖਾਰ, ਮੈਨੂੰ ਤਾਂ ਲੱਗਦਾ ਮੈਨੂੰ ਠੰਡ ਲੱਗ ਗਈ।
ਫਿਰ ਬੇਬੇ ਜਾ ਆਉਣ ਦੇ ਮੈਨੂੰ ਦੋ ਦਿਨ, ਮੈਂ ਪਰਸੋਂ ਤੱਕ ਮੁੜ ਆਉਂਗੀ।
ਭਾਈ ਮੈਨੂੰ ਆਰਾਮ ਆ ਜਾਂਦੇ ਫੇਰ ਵਗ ਜੀ, ਹੁਣ ਆਏ ਮੈਂ ਬਿਮਾਰ ਆ, ਕੰਮ ਕੌਣ ਕਰੂਗਾ? ਮੈਂ ਤਾਂ ਜੀ ਐਂ ਨਹੀਂ ਜਾਇਆ ਜਾਂਦਾ।
ਐਂ ਕੀ ਹੁੰਦਾ ਸੀਗਾ, ਚੱਲ ਕੰਮ ਵਾਲੀ ਆਪਾਂ ਲਾ ਲੈਂਦੇ, ਦੋ ਰੋਟੀਆਂ ਹੀ ਸੀਗੀਆਂ।
ਨਾ ਨਾ, ਰੋਟੀਆਂ ਮੈਥੋਂ ਹੁਣ ਬਿਮਾਰ ਤੋਂ ਰੋਟੀਆਂ ਕਿੱਥੇ ਪੱਕਦੀਆਂ, ਤੂੰ ਤਾਂ ਹੱਦ ਕਰਦੀ ਐ ਜਮਾਂ।
ਬੇਬੇ ਬੁਖਾਰ ਤਾਂ ਨਹੀਂ ਲੱਗ ਰਿਹਾ ਹੈਗਾ ਗਾ।
ਬਈ ਅੰਦਰ ਹੋਊਗਾ, ਮੈਂ ਤੈਨੂੰ ਦੱਸਾਂ ਮੈਨੂੰ ਪਾਲਾ ਲੱਗੀ ਜਾਂਦਾ, ਮੈਨੂੰ ਤਾਂ ਮੈਂ ਤਾਂ ਧੁੱਪੇ ਪਈ ਆ। ਫੇਰ ਵਗ ਜੀ ਜਦੋਂ ਕਿਤੇ ਜਦੋਂ ਟਾਈਮ ਲੱਗਿਆ। ਲੈ ਇਹ ਤਾਂ ਭੈਣ ਵਿਹਲੀ ਐ, ਕਰਤਾ ਫੋਨ ਵੀ ਆ ਜਾ। ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਮੇਰਾ ਦੁੱਖ ਦਾ ਸੁੱਖ ਦਾ ਕਿਹਨੇ ਪੁੱਛਣਾ ਹੈ। ਇਹਨੂੰ ਤਾਂ ਅੱਚ ਵੀ ਹੋ ਗਈ, ਹੁਣ ਐਡਾ ਬੂਥੜ ਕਰਕੇ ਅੰਦਰ ਵਗ ਗਈ। ਵਗ ਜੇ ਭਾਈ, ਜਦੋਂ ਮੈਥੋਂ ਕੰਮ ਨਹੀਂ ਹੁੰਦਾ ਮੈਂ ਕੀ ਕਰਾਂ, ਮੇਰਾ ਤਾਂ ਚਿੱਤ ਢਿੱਲਾ ਹੈਗਾ। ਆਪੇ ਭੌਂਕਦੀ ਫਿਰੇ, ਫੇਰ ਵਗ ਜੂਗੀ, ਇਹਦਾ ਤਾਂ ਰੋਜ਼ ਦਾ ਕੰਮ ਹੈ।
ਬੇਬੇ ਕਿਵੇਂ ਪੈ ਗਈ? ਬੇਬੇ ਕੀ ਹੋ ਗਿਆ?
ਵੇ ਭਾਈ ਮੇਰਾ ਚਿੱਤ ਢਿੱਲਾ ਹੋਇਆ ਪਿਆ ਹੈ।
ਕੀ ਹੋ ਗਿਆ?
ਮੈਨੂੰ ਤਾਂ ਪਾਲਾ ਲੱਗਿਆ, ਮੈਨੂੰ ਤਾਂ ਐਂ ਲੱਗਦਾ ਮੇਰੇ ਜਿਵੇਂ ਅੰਦਰ ਤਾਪ ਹੁੰਦਾ ਹੈ।
ਉਲਟੀਆਂ ਆਲਟੀਆਂ ਤੇ ਲੱਗੀਆਂ?
ਨਾ ਨਾ, ਹੱਡ ਪੈਰ ਬਾਹਰ ਟੁੱਟੀ ਜਾਂਦੇ, ਚਿੱਤ ਜਿਹਾ ਔਖਾ ਹੋਈ ਜਾਂਦਾ ਹੈ।
ਕਦੋਂ ਹੋ- ਹੁਣੀ ਹੋਣ ਲੱਗਿਆ?
ਦੁਪਹਿਰ ਜੇ ਅਸੀਂ ਤਾਂ ਤੜਕੇ ਦਾ ਹੀ ਹੁਣ ਬਾਹਲਾ ਹੋ ਗਿਆ।
ਤੇ ਕੋਈ ਗੋਲੀ ਲੈ ਲੈਂਦੀ।
ਗੋਲੀ ਪਰਮਜੀਤ ਤਾਂ ਹੁਣ ਆਦੀ ਮੈਂ ਪੇਕਾ ਉੱਥੇ ਜਾਂਦੀ ਆ, ਮੇਰੀ ਭੈਣ ਨੇ ਫੋਨ ਕਰਿਆ, ਮੈਨੂੰ ਕੌਣ ਦੇਵੇ ਗੋਲੀ?
ਉਹ ਤਾਂ ਕੀ ਕਰੂਗੀ, ਮੈਂ ਉਹਨੂੰ ਕਹਿ ਦਿੰਨਾ ਗਾ, ਉਹ ਤਾਂ ਇੱਥੇ ਰਹੀ ਪਊਗੀ, ਆਪਾਂ ਕੀ ਕਰਨਾ ਉਹਨੂੰ ਉੱਥੇ ਜਾ ਕੇ ਪਿੰਡ ਉਹਨੇ।
ਪਿੰਡ ਫਿਰ ਹੁਣ ਆਇਆ ਉਹ ਆਦੀ ਕੰਮ ਤੇ ਲਾ ਦੂੰ ਕਿਸੇ ਨੂੰ, ਰੋਟੀਆਂ ਕੌਣ ਪਕਾਊਗਾ?
ਉਹੀ ਤਾਂ ਹੈਗਾ ਗਾ ਕਿ ਆਪਣੇ ਤਾਂ ਸਰਦਾ ਨਹੀਂ ਘਰੇ। ਤੇ ਤੇ ਮੈਂ ਡਾਕਟਰ ਨੂੰ ਸੱਦਦਾ ਚੰਗਾ, ਤੇ ਦਵਾਈ ਦਵਾਉਣਾ ਤੈਨੂੰ।
ਮੈਂ ਰੋਟੀਆਂ ਦਾ ਔਖਾ ਹੋ ਜਾਊਗਾ। ਗੋਲੀਆਂ ਲਿਆ ਤੇ ਜਾ ਕੇ ਆਪ ਵਗ ਜਾ।
ਇਹ ਡਾਕਟਰ ਨੂੰ ਸੱਦ ਲੂ ਬੇਬੇ।
ਚੰਗਾ, ਤੇਰੀ ਮਰਜ਼ੀ ਹੈ।
ਹਾਂ। ਤੇ ਪਰਮਜੀਤ ਤਾਂ ਕੀ ਕਰੂ ਪਿੰਡ ਜਾ ਕੇ, ਜੋ ਤੂੰ ਹੀ ਬਿਮਾਰ ਹੋ ਗਈ, ਆਪਣੇ ਘਰੇ ਤਾਂ ਹੈ ਨਹੀਂ ਕੋਈ ਕੰਮ ਕਰਨ ਵਾਲਾ।
ਤੇ ਹੋਰ ਇਹਨੂੰ ਕਹਦੀ ਫੇਰ ਵਗ ਜੂਗੀ ਜਦੋਂ ਵੱਡੇ ਦਿਨ ਹੋ ਗਏ ਚੇਤ ਜੇ ਚ।
ਗਾਹਾਂ ਭੇਜ ਦਾਂਗੇ ਹੁਣ।
ਆਹੋ, ਹੁਣ ਨੀ ਜਾਈਦਾ, ਇਹਨੂੰ ਜਵਾਬ ਦੇ ਦੇ ਕਹਿ।
ਹੋਰ ਨਾਲ ਜਵਾਕਾਂ ਨੂੰ ਉੱਥੇ ਠੰਡ ਠੁੰਡ ਲੱਗ ਜੂ, ਇੱਥੇ ਤਾਂ ਚੱਲ ਆਪਣਾ ਜਵਾਕ ਕਿਤੇ ਜਾਂਦਾ ਨਹੀਂ ਬਾਹਰ।
ਨਾਲੇ ਇਹਦੀ ਭੈਣ ਦੇ ਜਵਾਕ ਲਵੇ ਵਾਲੇ ਆਪਣੇ ਜਵਾਕਾਂ ਨੂੰ ਬਿਮਾਰ ਕਰ ਦੇਣਗੇ।
ਹੋਰ ਹੋਰ।
ਹਾਂ, ਚੱਲ ਕਹਿ ਦੇ ਉਹਨੂੰ ਫਿਰ ਜਾ ਕੇ ਵੀ।
ਤੇ ਕਹਿ ਨਾ ਬੇਬੇ ਤੂੰ।
ਆਹੋ, ਫੇਰ ਵਗ ਜੂਗੀ ਵੱਡੇ ਦਿਨਾਂ ਚ ਜੇ ਧੁੱਪਾਂ ਲੱਗਣ ਲੱਗ ਗਈਆਂ।
ਹਾਂ ਹਾਂ ਹਾਂ।
ਲੈ ਨੀ ਮਨਜੀਤ ਨੇ ਤਾਂ ਜਮਾਂ ਹੀ ਸੱਚ ਮੰਨ ਲਿਆ ਵੀ ਹਾਂ ਵੀ ਤਾਂ ਮਾਂ ਬਿਮਾਰ ਹੀ ਹੋਊਗੀ। ਚੱਲ ਵਧ ਗਿਆ, ਮਨਜੀਤ ਆ ਤਾਂ ਜਾਣ ਨੀ ਦਿੰਦੀ। ਜੇ ਉਹਨੂੰ ਐਂ ਆਖੂਗੀ ਵੀ ਕੰਮ ਵਾਲੀ ਲਾ ਲੈਂਦੇ ਆ, ਕੰਮ ਵਾਲੀ ਮੈਂ ਲੱਗਣ ਨਹੀਂ ਦਿੰਦੀ। ਫਿਰ ਮੈਨੂੰ ਤਾਂ ਅਲਕਤ ਆਉਂਦੀ ਹੈ ਕਿਸੇ ਦਾ ਰੋਟੀ ਪਾਣੀ ਮੈਂ ਨਹੀਂ ਕਿਸੇ ਦੇ ਹੱਥਾਂ ਦਾ ਖਾਂਦੀ ਤੇ ਆਪੇ ਹੁਣ ਜਾਂਦੀ ਨਹੀਂ, ਬਹਾਨਾ ਬਣ ਜੂ। ਮਨਜੀਤ ਆਖੇ ਤੂੰ ਤਾਂ ਰਹੂਗੀ ਖੈਰ, ਉਹ ਤਾਂ ਮੈਨੂੰ ਵੀ ਨਹੀਂ ਬਾਹਲਾ ਬੋਲੀ, ਚੁੱਪ ਕਰਕੇ ਜੇ ਬਾਗੀ ਰੁੱਸ ਗਈ ਹੋਊਗੀ, ਹੋਰ ਤਾਂ ਉਹਨੇ ਕੀ ਕਰਨਾ। ਚੱਲ ਵਧੀਆ ਹੋ ਗਿਆ, ਮੇਰਾ ਬਹਾਨਾ ਵਧੀਆ ਚੱਲਿਆ ਅੱਜ, ਮੌਕੇ ਤੇ ਬਣਾ ਲਿਆ। ਮੈਨੂੰ ਸੁਣ ਗਈ ਫੋਨ ਕਰਦੀ ਵੀ ਆਪਦੀ ਭੈਣ ਨੂੰ ਆਖੀ ਜਾਂਦੀ ਚੰਗਾ ਆ ਜਾਨੀ ਆ, ਆ ਜਾਨੀ ਆ, ਤਾਂ ਮੇਰੇ ਕੰਨ ਬਲੇਲ ਪੈ ਗਈ। ਜੇ ਅੰਦਰ ਵੜ ਕੇ ਗੱਲ ਕਰ ਲੈਂਦੀ ਬੂ ਮੈਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ। ਫੇਰ ਤਾਂ ਭਰ ਕੇ ਬੈਗ ਹੁਣ ਉੱਡ ਜਾਂਦੀ, ਨਾਲੇ ਲੈ ਜਾਂਦੀ ਜਵਾਕਾਂ ਨੂੰ ਨਾਲ। ਚੱਲ ਵਧੀਆ ਹੋ ਗਿਆ, ਬਚਤ ਹੋ ਗਈ। ਹੁਣ ਕਹਾਂਗੇ ਭਈ ਜਵਾਕ ਬਿਮਾਰ ਹੋ ਜਾਣਗੇ, ਜਾਇਆ ਨਹੀਂ ਜਾਂਦਾ।
ਗਰਮੀ ਦੀਆਂ ਛੁੱਟੀਆਂ 'ਚ ਨਹੀਂ ਜਾਣ ਦਿੱਤਾ, ਹੁਣ ਸਰਦੀ ਵੇਲੇ ਦੀ ਜਾਨ ਨਿਕਲਣ ਲੱਗ ਗਈ। ਪਹਿਲਾਂ ਗਰਮੀ 'ਚ ਕਹਿੰਦੀ ਮੈਨੂੰ ਤਾਂ ਟਾਈਫਾਇਡ ਹੀ ਹੋ ਗਿਆ, ਉਦੋਂ ਨਹੀਂ ਜਾਣ ਦਿੱਤਾ। ਹੁਣ ਜੇ ਦੋ ਦਿਨਾਂ ਦੀ ਛੁੱਟੀਆਂ ਆਈਆਂ ਨੇ ਠੰਡ ਕਰਕੇ, ਤਾਂ ਹੁਣ ਜਾਨ ਨਿਕਲਦੀ ਹੈਗੀ, ਮਰਦੀ ਹੈਗੀ। ਇਹ ਤਾਂ ਮਰਦੀ ਰਹੂਗੀ, ਮੈਂ ਮਰਦੀ ਨਹੀਂ ਇਹ ਵੀ ਮਗਰੋਂ ਲੈ ਜੇ ਮੇਰੇ।
ਲੈ ਪਰਮੀ ਤਾਂ ਇੱਥੇ ਬੈਠੀ ਆ, ਤੂੰ ਅਹ ਬੇਬੇ ਨੂੰ ਬੁਖਾਰ ਚੜਿਆ ਪਿਆ ਤੇ ਉਹਦੀ ਲੱਤਾਂ ਲੁੱਤਾਂ ਮੰਡਦੀ ਤੂੰ।
ਕਿਧਰੇ ਉਹਨੂੰ ਬੁਖਾਰ ਚੜਿਆ ਹੈਗਾ, ਸਭ ਡਰਾਮੇ ਕਰਦੀ ਆ ਉਹ।
ਉਹਦਾ ਹਾਏ ਹਾਏ ਕਰੀ ਜਾਂਦੀ ਐ। ਉਹ ਨਹੀਂ, ਮੈਂ ਜਾ ਕੇ ਆਇਆ ਉਹਦੇ ਕੋਲੇ।
ਚੰਗੀ ਭਲੀ ਸੀ ਤੜਕੇ ਉਹ।
ਤੂੰ ਤਾਂ ਕਹਿੰਦੀ ਚੰਗੀ ਭਲੀ, ਮੈਂ ਹੁਣ ਕੋਲੇ ਜਾ ਕੇ ਆਇਆ ਉਹਦੇ।
ਕੋਲੇ ਤਾਂ ਮੈਂ ਵੀ ਜਾ ਕੇ ਆਈ ਆ। ਮੈਂ ਮੇਰੀ ਭੈਣ ਦਾ ਫੋਨ ਆ ਗਿਆ ਜਦੋਂ, ਮੈਨੂੰ ਪਤਾ ਵੀ ਮੇਰੀ ਭੈਣ ਦਾ ਜਦੋਂ ਫੋਨ ਆਇਆ ਨਾ, ਮੈਨੂੰ ਐ ਪੱਕਾ ਪਤਾ ਵੀ ਇਹਨੂੰ ਸੁਣਿਆ ਹੋਊਗਾ। ਇਹਨੇ ਕੁਛ ਨਹੀਂ ਕਰਿਆ, ਉਹਦੀ ਇਹ ਪੈ ਗਈ, ਇਹਦਾ ਢੰਗ ਹੈ ਸਭ। ਪਹਿਲਾਂ ਇਹਨੇ ਮੈਨੂੰ ਗਰਮੀ ਦੀ ਛੁੱਟੀਆਂ 'ਚ ਨਹੀਂ ਜਾਣ ਦਿੱਤਾ,
ਢੰਗ ਕੋਈ ਨਹੀਂ, ਢੰਗ ਐ ਕਿਵੇਂ ਕਰ ਲੂਗਾ ਜਦੋਂ ਬੰਦਾ
ਉਦੋਂ ਵੀ ਐਂ ਪੈ ਗਈ ਸੀਗੀ, ਕੱਪੜਾ ਲੈ ਕੱਪੜਾ ਲੈ ਕੇ ਕਹਿੰਦੀ ਮੈਨੂੰ ਤਾਂ ਟਾਈਫਾਇਡ ਹੋ ਗਿਆ।
ਢੰਗ ਤਾਂ ਹੋਰ ਚੀਜ਼ ਦਾ ਕਰ ਸਕਦਾ, ਬਿਮਾਰ ਦੀ ਤਾਂ ਨਹੀਂ ਕਰਦਾ।
ਆ ਢੰਗ ਨੇ ਸਭ, ਮੈਨੂੰ ਪਤਾ ਹੈਗਾ ਭਾਈ, ਮੈਂ ਤਾਂ ਜਾਈ ਜਾਣਾ ਹੀ ਜਾਣਾਗਾ।
ਲੈ ਕਮਾਲ ਦੀ ਗੱਲ ਆ, ਬੇਬੇ ਬਿਮਾਰ ਪਈ, ਇੱਥੇ ਕੰਮ ਕੌਣ ਸਾਂਭੂ ਕਰਦਾ?
ਤੁਹਾਡਾ ਤਾਂ ਸਿਆਪਾ ਮੁੱਕਦਾ ਹੀ ਨਹੀਂ ਹੈਗਾ। ਤੁਹਾਡੀ ਤਾਂ ਮਾਂ ਪੁੱਤਾਂ ਦੀ ਇੱਕੋ ਗੱਲ ਹੈਗੀ।
ਸਾਡੀ ਕੋਈ ਕੁੱਕ ਗੱਲ ਨਹੀਂ ਗੀ, ਮਾਰੀ ਨੇ ਤੂੰ ਆਪਦੀ
ਹੋਰ ਕੀ ਹੈਗੀ? ਬੇਬੇ ਤਾਂ ਤੇਰੀ ਬਿਮਾਰ ਹੋ ਗਈ, ਮੇਰਾ ਜਮੀ ਨਹੀਂ ਕਿਸੇ ਪਾਸੇ ਪਾਸਾ ਥੱਲਣ ਦਿੰਦੇ ਤੁਸੀਂ।
ਥੱਲੋਂ ਕਿ ਤੂੰ ਇਹਨੂੰ ਦੋ ਦਿਨ ਠੀਕ ਹੋ ਜੂ, ਉਦੋਂ ਬਾਅਦ ਵਗ ਜੀ ਤੂੰ।
ਮੈਂ ਕੀ ਕਰਨਾ ਫਿਰ, ਸਕੂਲ ਲੱਗਣ ਲੱਗ ਜਾਣਗੇ ਜਵਾਕਾਂ ਦੇ, ਫਿਰ ਕਿੱਥੋਂ ਵਗ ਜੂੰਗੀ ਮੈਂ?
ਤੂੰ ਤਾਂ ਉਹ-
ਇਹ ਜਦੋਂ ਛੁੱਟੀਆਂ ਵੇਲੇ ਸਿਆਪਾ ਹੁੰਦਾ ਇਹਦਾ, ਊਂ ਇਹਦਾ ਕੁਛ ਦੁਖਦਾ ਹੀ ਨਹੀਂ।
ਤੂੰ ਹਿੰਡ ਛੱਡ ਦੇ।
ਹਿੰਡ ਤਾਂ ਤੇਰੀ ਮਾਂ ਕਰਦੀ ਆ, ਮੈਂ ਨਹੀਂ ਹਿੰਡਾਂ ਕਰਦੀ ਗੀ।
ਉਹ ਜਦੋਂ ਬਿਮਾਰ ਤੂੰ ਉਹਨੂੰ ਚਾਹ ਪਾਣੀ ਫੜਾਤਾ ਸੀਗਾ
ਮੈਂ ਤਾਂ ਬਈ ਜਾਣਾਗਾ, ਠੀਕ ਹੈ। ਚਾਹ ਪਾਣੀ ਹੁਣ ਮੈਂ ਕੀ ਫੜਾਦਾ ਉਹਨੂੰ ਹੁਣ?
ਤੇ ਹੁਣ ਤੈਨੂੰ ਪਤਾ ਹਾਏ ਹਾਏ ਕਰੀ ਜਾਂਦੀ ਹੈ, ਕੋਈ ਪਾਣੀ ਨਹੀਂ ਧਾਣੀ ਨਹੀਂ, ਤੂੰ ਆ ਕੇ ਬਾਹਰ ਬਹਿ ਗਈ।
ਜੇ ਦੁਖਦਾ ਹੋਵੇ ਫੇਰ ਹੀ ਹੈ ਉਹਦਾ ਕੁਛ।
ਮੈਂ ਉਹ ਬਥੇਰਾ ਕੁਛ ਦੁਖਦਾ ਐ ਹਾਲ।
ਕੁਛ ਨਹੀਂ ਦੁਖਦਾ ਉਹਦਾ, ਸਭ ਡਰਾਮੇ ਨੇ ਉਹਦੇ।
ਉਹ ਐ ਥੋੜੀ ਕਰਦਾ ਹੁੰਦਾ ਬੰਦਾ ਹਾਏ ਹਾਏ ਫਿਰ।
ਹਰ ਵਾਰੀ ਉਹ ਐਂ ਕਰਦੀ ਹੈ ਮੇਰੇ ਨਾਲ।
ਉਹ ਕ- ਕੋਈ ਨਹੀਂ ਕਰਦੀ ਉਹ।
ਗਰਮੀ ਦੀ ਛੁੱਟੀਆਂ 'ਚ ਨਹੀਂ ਕਰਿਆ, ਜਾਣ ਨਹੀਂ ਦਿੱਤਾ ਮੈਨੂੰ।
ਓਏ ਉਦੋਂ ਤੱਕ
ਉਦੋਂ ਬਾਅਦ ਤੁਸੀਂ ਝੋਨਾ ਲਾਉਣ ਲੱਗ ਗਏ ਸੀਗੇ। ਚੱਲ
ਓਏ ਉਦੋਂ ਤਾਂ ਉਹਨੂੰ ਟਾਈਫਾਇਡ ਹੋ ਗਿਆ, ਰਿਪੋਰਟਾਂ ਕਰਾਈਆਂ ਸੀ, ਥੋੜਾ ਟਾਈਫਾਇਡ ਸੀਗਾ, ਅਸੀਂ ਆਖਿਆ ਕਿਤੇ ਵੱਧ ਨਾ ਜਾਵੇ।
ਕੁਛ ਨਹੀਂ ਸੀਗਾ, ਭੋਰਾ ਨਹੀਂ ਦੁਖਦਾ ਹੈਗਾ ਕੁਛ ਉਹਦਾ, ਮੈਨੂੰ ਸਭ ਪਤਾ, ਮੈਂ ਸਾਰਾ ਜਾਣਦੀ ਆ ਉਹਨੂੰ। ਚੰਗੀ ਭਲੀ ਤਾਂ ਹੈਗੀ ਆ, ਤੜਕੇ ਅਠਾਰਾਂ ਤਾਂ ਰੋਟੀਆਂ ਖਾ ਕੇ ਹਟੀ ਆ ਉਹ।
ਉਹ ਅਠਾਰਾਂ ਤੜਕੇ ਖਾਧੇ, ਹੁਣ ਤਾਂ ਨਹੀਂ ਖਾਧੀਆਂ ਫਿਰ।
ਫਿਰ ਇੱਕ ਮਿੰਟ 'ਚ ਕਿਵੇਂ ਦ- ਦੁਖਣ ਲੱਗ ਗਿਆ ਉਹਦਾ ਕੁਛ? ਇੱਕ ਮਿੰਟ 'ਚ ਕਿ ਬੁਖਾਰ ਚੜ ਗਿਆ।
ਐਂ ਦੁਖਦਾ ਹੁੰਦਾ
ਬੁਖਾਰ ਮੈਂ ਦੇਖਿਆ ਫੜ ਕੇ, ਭੋਰਾ ਵੀ ਨਹੀਂ ਸੀਗਾ ਬੁਖਾਰ।
ਉਹ ਠੰਡ ਦਾ ਬੁਖਾਰ ਹੈ, ਨਮੂਨੀਆ ਨਾ ਹੋਵੇ ਤੈਨੂੰ।
ਕੋਈ ਨਮੂਨੀਆ ਨਹੀਂ ਉਹਨੂੰ। ਜਾਂ ਕਹਿੰਦੀ ਢਿੱਡ ਦੁਖਦਾ, ਢਿੱਡ ਹੁਣ ਕੀ ਦੇਖੇ ਬੰਦਾ, ਬੁਖਾਰ ਤਾਂ ਅਗਲਾ ਚੈੱਕ ਕਰ ਲੂਗਾ।
ਬੁਖਾਰ ਤਾਂ ਚੈੱਕ ਕਰ ਲੈ।
ਤੂੰ
ਢਿੱਡ ਦਾ ਹੁਣ ਕੀ ਪਤਾ ਲੱਗਦਾ ਦੁਖਦਾ ਕਿ ਨਹੀਂ ਦੁਖਦਾ।
ਤੂੰ ਰੋਸਾ ਨਾ ਕਰ, ਦੋ ਦਿਨਾਂ 'ਚ ਠੀਕ ਹੋ ਜੀ, ਫਿਰ ਤੂੰ ਵਗ ਜੀ।
ਨਾ ਬਈ, ਮੈਂ ਤਾਂ ਹੁਣੀ ਜਾਣਾਗਾ, ਦੋ ਦਿਨਾਂ ਦੀ ਤਾਂ ਛੁੱਟੀਆਂ ਨੇ ਸਾਰੀਆਂ, ਫਿਰ ਮੈਂ ਕਿਹੜੇ ਵੇਲੇ ਜਾਊਂਗੀ?
ਲੈ ਦੋ ਦਿਨਾਂ ਦੀ ਛੁੱਟੀਆਂ, ਜੇ ਨਾ ਕਈ ਵਾਰ ਇੱਕ ਮੌਕੇ ਤੇ ਨਹੀਂ ਵੀ ਜਾਇਆ ਜਾ ਸਕਦਾ ਬੰਦੇ ਤੋਂ।
ਅੱਛਾ, ਤੁਸੀਂ ਆਪਦੀ ਮਾਂ ਨੂੰ ਨਾ ਕਹੋ ਵੀ ਤੂੰ ਇਹ ਗਲਤ ਕਰਦੀ ਹੈਗੀ, ਵੀ ਤੂੰ ਜਾਣ ਨਹੀਂ ਦਿੰਦੀ ਹੈਗੀ, ਪੈ ਜਾਨੀ ਹੈ ਕੱਪੜਾ ਲੈ ਕੇ।
ਓਏ ਮਾਂ ਤਾਂ ਜਦੋਂ ਬਿਮਾਰ ਆ, ਮੈਂ ਉਹਨੂੰ ਕੀ ਕਹਾਂ?
ਮੈਨੂੰ ਸਭ ਪਤਾ, ਜਮਾ ਬਿਮਾਰ ਨਹੀਂ, ਬਿਮਾਰ ਹੋਵੇ ਤਾਂ ਫਿਰ ਪਤਾ ਨਾ ਲੱਗੇ ਵੀ ਬਿਮਾਰ ਹੈ ਭਾਈ ਉਹ।
ਹੁਣ ਤੈਨੂੰ ਮੈਂ ਕਿਵੇਂ ਤਸੱਲੀ ਦਿਵਾਵਾਂ ਉਹਦੀ?
ਹਾਂ, ਦਸ ਮਿੰਟਾਂ 'ਚ ਹੀ ਉਹ ਬਿਮਾਰ ਹੋ ਗਈ, ਜਦੋਂ ਮੇਰਾ ਫੋਨ ਸੁਣ ਲਿਆ ਨਾਲ ਦੀ ਨਾਲ ਪੈ ਗਈ ਮੰਜੇ ਤੇ ਉਹ। ਮੈਨੂੰ ਪੱਕਾ ਪਤਾ ਉਹ ਜਾਣ ਕੇ ਪਈ ਆ।
ਲੈ ਤੇ ਹੁਣ ਮੈਂ ਉਹ ਜਦੋਂ
ਉਹ ਨਿਕਲਦੀ ਨਹੀਂ ਵੱਡੀ ਟੁੱਕੀ ਆਪ ਤਾਂ ਘਰੋਂ, ਆਪ ਵਗ ਜਿਆ ਕਰੇ ਕਿਸੇ ਪਾਸੇ।
ਬਾਗ ਜਾ ਕੇ ਹੁਣ ਉਹ- ਹੁਣ ਵੀ ਪਤਾ ਘਰੇ ਕੰਮ ਕਿੰਨੇ ਹੈਗੇ।
ਕੰਮ ਦਾ ਤਾਂ ਉਹ ਡੱਕਾ ਨਹੀਂ ਤੋੜਦੀ।
ਹੋਰ ਘਰੇ ਇੱਕ ਬ- ਜਿਹੜੇ ਬਜ਼ੁਰਗ ਬੰਦੇ ਹੁੰਦੇ ਘਰ ਦਾ ਜਿੰਦਾ ਹੁੰਦੇ ਆ।
ਮੈਨੂੰ ਕਿਤੇ ਜਾਣ ਨਹੀਂ ਦਿੰਦੀ ਉਹ, ਮੈਨੂੰ ਕਿਤੇ ਵੀ ਜਾਣ ਦੇਵੇ ਉਹ।
ਉਹ ਬਜ਼ੁਰਗ ਬੰਦੇ ਘਰ ਦਾ ਜਿੰਦਾ ਹੁੰਦੇ ਨੇ।
ਮੈਨੂੰ ਤੁਸੀਂ ਐਂ ਦੱਸੋ, ਛੇ ਮਹੀਨੇ ਬਾਅਦ ਜਾਂਦੀ ਹਾਂ ਮੈਂ।
ਫਿਰ ਮੈਂ ਤਾਂ ਕਿਦੋਂ ਕਹਿਣਾ ਵੀ ਛੇ ਮਹੀਨੇ ਬਾਅਦ ਪਹਿਲਾਂ ਵਗ ਜਾਂਦੀ ਆ।
ਫੇਰ
ਜੇ ਜਾਂਦੀ ਆ ਫਿਰ ਮੈਂ ਤੈਨੂੰ ਕਿਹੜਾ ਕਹਿਣਾ ਵੀ ਨਾ ਜਾ।
ਤੇ ਫਿਰ ਹੁਣ ਮੈਂ ਆਪ ਹੈਗੀ ਹੁਣ ਤਾਂ।
ਉਹ ਪੈ ਗਈ ਫਿਰ ਹੁਣ ਲੈ, ਜਦੋਂ ਬਿਮਾਰੀ ਆ ਗਈ ਕਿ ਕੋਈ ਦੱਸ ਕੇ ਆਉਂਦੀ ਆ।
ਕੋਈ ਮੈਂ ਜਦੋਂ ਕਹੇ ਤਾਂ ਬਿਮਾਰ ਹੀ ਨਹੀਂ ਹੈਗੀ। ਮੈਂ ਤੁਹਾਨੂੰ ਦੱਸਤਾ ਭਾਈ, ਸਿੱਧੇ ਹੋ ਕੇ ਤੋਰਨਾ ਤਾਂ ਤੋਰ ਦੋ, ਨਹੀਂ ਮੈਂ ਜਾਊਂਗੀ, ਫੇਰ ਨਾ ਕਹਦੋ ਚੱਕ ਕੇ ਬੈਗ ਸਾਨੂੰ ਬਿਨਾਂ ਪੁੱਛੇ ਤੋਂ ਵਗ ਗਈ।
ਉਹ ਯਾਰ ਐ ਥੋੜੀ ਵੀ ਕਰਦੇ ਹੁੰਦੇ ਹੈਗੇ, ਤੇ ਫਿਰ ਘਰੇ ਕੰਮ ਕੌਣ ਕਰੂ ਆਪਣੀ ਰੋਟੀ ਕੌਣ ਪਕਾਊਗਾ ਅੱਗੋਂ ਪਸ਼ੂ ਕੌਣ ਸਾਂਭੂ?
ਮੈਂ ਕੀ ਕਰਾਂ, ਮੈਂ ਕਿਹੜਾ ਠੇਕਾ ਕਰਿਆ ਹੋਇਆ ਤੁਹਾਡੇ ਕੰਮ ਦਾ? ਉਹ ਤਾਂ ਚੌਧਰ ਸਾਰਾ ਦਿਨ ਤੁਹਾਡੀ ਮਾਂ ਕੋਲੇ ਹੈਗੀ।
ਤੇ ਪਸ਼ੂ ਕੌਣ ਸਾਂਭੂ ਆਪਣੀ?
ਮੈਂ ਕੀ ਕਰਾਂ, ਮੈਨੂੰ ਕੀ ਸੁੱਖ ਕੇ ਦਿੱਤਾ ਹੋਇਆ ਤੁਹਾਡਾ ਵੀ ਮੈਂ ਦੋ ਦਿਨ ਵੀ ਨਹੀਂ ਜਾ ਸਕਦੀ ਕਿਸੇ ਪਾਸੇ? ਮੈਂ ਤਾਂ ਜਮੇ ਹੀ ਤੁਸੀਂ ਤੁਹਾਡੇ ਘਰ ਨਾਲ ਹੀ ਵੱਜ ਗਈ।
ਉਹ ਘਰ ਨਾ ਕੀ ਯਾਰ, ਤੇਰਾ ਤਾਂ ਪਰਮੀ ਤੇ ਇੱਕ ਹਿੰਡ ਹੋ ਗਈ ਤੇਰੀ ਤਾਂ। ਤੂੰ ਹੂੰ।
ਲੈ ਮੇਰੀ ਹਿੰਡ ਹੋ ਗਈ, ਐ ਨੀ ਕਹਿੰਦੇ ਵੀ ਬੇਬੇ ਤੂੰ ਹਰ ਵਾਰੀ ਐ ਕਰਦੀ ਹੁੰਨੀ ਹੈਗੀ, ਕੋਈ ਪਹਿਲੀ ਵਾਰ ਨੀ ਮੇਰੇ ਨਾਲ ਕਰਿਆ ਉਹਨੇ।
ਉਹ ਜੇ ਐਂ ਲਾ ਲਾ ਤੂੰ ਜੇ ਤੀਜੇ ਚੌਥੇ ਦਿਨ ਕਰਦੀ ਫਿਰ ਤਾਂ ਮੈਂ ਕਹਿ ਦਾਂ, ਉਹ ਤਾਂ ਹੁਣ ਐ ਲਾ ਛੇ ਮਹੀਨੇ ਹੋ ਗਏ, ਛੇ ਮਹੀਨੇ ਤੋਂ ਹੁਣ ਬਿਮਾਰ ਹੋਈ ਆ ਉਹ।
ਬਸ ਫਿਰ ਉਹਦੀ ਹੁੰਦੀ ਹੈ ਜਦੋਂ ਮੈਂ ਜਾਣਾ ਹੁੰਦਾ ਉਹਦੇ ਪੇਕੀ।
ਤੂੰ ਤਾਂ ਗਲਤ ਫਹਿਮੀ ਆਪਦੇ ਦਿਮਾਗ 'ਚ ਵਾਹੀ ਬੈਠੀ ਹੈਗੀ ਵੀ ਉਹ ਜਦੋਂ ਮੈਂ ਜਾਣਾ ਹੁੰਦਾ ਉਦੋਂ ਜਾਣਾ।
ਚੱਲ ਚੰਗਾ ਭਾਈ, ਤੂੰ ਤਾਂ ਆਪਦੀ ਮਾਂ ਦੀ ਕਰਾਵੇਂਗਾ, ਤੇਰੇ ਨਾਲ ਕਿਹੜਾ ਮਗਜ ਖਪਾਈ ਕਰੇ।
ਮਾਂ ਮੈਂ ਲੈ ਹੁਣ ਮਾਂ ਦੀ ਕਰਾਉਣਾ ਲੈ ਜੇ ਉਹਨੂੰ ਕਹਿਣ ਲੱਗ ਗਿਆ ਵੀ
ਫਿਰ ਕੀ ਮਰ ਜਾਓਗੇ ਇੱਕ ਦਿਨ ਨਾਲ? ਗੋਹਾ ਕੂੜਾ ਕੰਮ ਵਾਲੀ ਕੰਮ ਕਰ ਜੂਗੀ ਤੁਹਾਡਾ।
ਤੂੰ ਕੰਮ ਵਾਲੇ ਕੋਲ ਹੀ ਲਾ ਦੇ ਜਾ।
ਹੁਣ ਮਿੰਟ 'ਚ ਹੀ ਬੇਬੇ ਨੂੰ ਪਤਾ ਨਹੀਂ ਕੀ ਹੋ ਗਿਆ, ਬੈਠੀ ਬੈਠੀ ਨੂੰ ਤੜਕੇ ਤਾਂ ਚੰਗੀ ਭਲੀ ਸੀ। ਮੈਂ ਕਰਦੀ ਆ ਭੈਣੇ, ਜਾਊਂਗੀ ਤਾਂ ਹੈਗੀ ਮੈਂ, ਮੇਰੀ ਭੈਣ ਆਊਗੀ, ਮਸਾਂ ਭੈਣਾਂ ਭੈਣਾਂ ਇਕੱਠੀਆਂ ਹੋਵਾਂਗੇ, ਛੁੱਟੀਆਂ 'ਚ ਤਾਂ ਨਹੀਂ ਨਿਕਲਿਆ ਜਾਂਦਾ। ਕੰਮ ਵਾਲੀ ਨੂੰ ਕਹਿ ਕੇ ਆਉਣੀ ਆ, ਆਂਟੀ ਨੂੰ ਕਹਿ ਕੇ ਆਉਣੀ ਆ ਵੀ ਆਂਟੀ ਉਹ ਕਰ ਜੀ ਵੀ ਸਾਡੇ ਗੋਹਾ ਗੋਹਾ ਸਿੱਟ ਜੀ ਤੇ ਦੋ ਰੋਟੀਆਂ ਪੱਕੀਆਂ ਤਾਂ ਪਕਾ ਜੀ, ਨਹੀਂ ਕਹਦੂ ਬੇਬੇ ਲਾ ਲੂਗੀ, ਜੇ ਨਾ ਵੀ ਪੱਕਣਗੀਆਂ ਬੇਬੇ ਤੋਂ ਕੋਈ ਨਹੀਂ ਆਂਟੀ ਪਕਾ ਜੂਗੀ। ਆਂਟੀ ਨੂੰ ਕਹਿ ਕੇ ਆਉਣੀ ਆ ਮੈਂ ਵੀ ਆਂਟੀ ਐਂ ਕਰ ਉਹ ਕਰਕੇ ਜਾ, ਦੋ ਦਿਨ ਸਿੱਟ ਜੀ, ਕਹਿੰਦੇ ਸਾਡੇ ਗੋਹਾ, ਤੀਜੇ ਦਿਨ ਤਾਂ ਮੈਂ ਆ ਹੀ ਜਾਊਂਗੀ। ਇੱਕ ਦਿਨ ਤਾਂ ਅੱਜ ਦਾ ਤਾਂ ਮੈਂ ਕਰ ਹੀ ਦਿੱਤਾ ਸਾਰਾ, ਕੱਲ ਦਾ ਤੇ ਪਰਸੋਂ ਦਾ ਹੀ ਆ, ਵੀ ਕਰਕੇ ਜਾਈ ਆਂਟੀ ਬਣ ਕੇ।
ਨਹੀਂ ਕੰਬਲ ਲੈ ਕੇ ਪੈਣੀ ਆ, ਕੰਮ ਵਾਲੇ ਤਾਂ ਨਹੀਂ ਮੈਂ ਲੱਗਣ ਦਿੰਦੀ ਇਹਨਾਂ ਦੇ, ਜੇ ਆਖਣਗੇ ਵੀ ਕੰਮ ਵਾਲੀ ਲੱਗ ਜੂਗੀ। ਕੰਬਲ ਲੈ ਲੈਣੀ ਆ, ਪੈ ਜਾਂਦੀ ਆ ਮੌਜਾਂ ਨਾਲ, ਆਪੇ ਭੌਂਕਦੀ ਫਿਰੂਗੀ, ਨਾ ਮਨਜੀਤ ਜਾਣ ਦੇਵੇ ਨਾ ਇਹ ਜਾਵੇ। ਆਏ ਹਾਏ, ਪੈਣੀ ਆ ਮੈਂ ਤਾਂ।
ਲੈ ਗੋਲੀ ਦਿੰਨੀ ਆ ਬੇਬੇ ਨੂੰ। ਟੈਸਟਾਂ 'ਚ ਤਾਂ ਕੁਛ ਨਹੀਂ ਆਇਆ ਬੇਬੇ ਦੇ ਅੱਜ। ਬੇਬੇ ਲੈ ਗੋਲੀ ਲੈ ਲੈ।
ਹਾਂ। ਨੀ ਕਾਹਦੀਆਂ ਗੋਲੀਆਂ ਦਿੰਨੀ ਆ ਮੈਨੂੰ?
ਬੁਖਾਰ ਦੀ।
ਮੇਰੇ ਤਾਂ ਜੀ ਅੱਕਿਆ ਪਿਆ ਗੋਲੀਆਂ ਲੈ ਲੈ ਕੇ।
ਮੇਰੀ ਗੱਲ ਸੁਣ ਬੇਬੇ, ਬੁਖਾਰ ਤਾਂ ਤੈਨੂੰ ਕੁਛ ਨਹੀਂ ਆਇਆ, ਟੈਸਟਾਂ 'ਚ ਤਾਂ ਨਾਰਮਲ ਆਏ ਨੇ ਟੈਸਟ ਤੇਰੇ।
ਤੇ ਫਿਰ ਆਹ ਗੋਲੀ ਕਾਹਦੀ ਦਿੰਨੀ ਆ ਹੁਣ?
ਫਿਰ ਤੂੰ ਕਹਿੰਦੀ ਬੁਖਾਰ ਆ ਮੈਨੂੰ, ਬੁਖਾਰ ਦੇਖਾਂ ਹੈਗਾ?
ਕੀ ਪਤਾ ਹੁਣ ਅੰਦਰ ਅੰਦਰ ਹੋਊਗਾ।
ਨਾ ਬੁਖਾਰ ਤਾਂ ਭੋਰਾ ਵੀ ਨਹੀਂ, ਤੜਕੇ ਚੈੱਕ ਕਰਕੇ ਗਿਆ ਉਦੋਂ ਵੀ ਨਹੀਂ ਚੜਿਆ ਹੈਗਾ। ਹੁਣ ਢਿੱਡ ਦਾ ਕੀ ਪਤਾ ਲੱਗਦਾਗਾ ਬੇਬੇ?
ਫਿਰ ਪਤਾ ਕੀ ਲੱਗਦਾ ਬਈ, ਮੈਂ ਤਾਂ ਪਈ ਆ, ਮੈਨੂੰ ਬੁਲਾਣਾ।
ਹੁਣ ਜੇ ਬੁਖਾਰ ਚੜਿਆ ਹੋਵੇ ਤਾਂ ਕਾਸੇ ਚ ਆਵੇ। ਟੈਸਟ ਚੈੱਕ ਕਰਿਆ ਸੀ ਤੜਕੇ, ਉਹ ਚ ਨਹੀਂ ਆਇਆ। ਖੂਨ ਟੈਸਟ ਕਰ ਲਿਆ, ਉਹ ਚ ਨਹੀਂ ਕੋਈ ਟਾਈਫਾਇਡ ਕੁਛ ਨਹੀਂ ਆਇਆ ਭੋਰਾ ਵੀ।
ਨਹੀਂ ਚੰਗਾ, ਮੈਨੂੰ ਪਾਏ ਜਾਂਦੇ ਧੁੱਪੇ ਨਾ ਮੇਰੇ ਕੰਨ ਖਾ, ਕੰਮ ਕਰ ਲਾ।
ਫਿਰ ਬੇਬੇ ਗੋਲੀ ਤਾਂ ਲੈ ਲੈ ਜੇ ਬੁਖਾਰ ਚੜਿਆ ਤੈਨੂੰ।
ਮੈਂ ਤਾਂ ਆਪੇ ਫੇਰ ਲੈ ਲੂੰ, ਮੈਂ ਨਹੀਂ ਲੈਂਦੀ ਗੋਲੀ ਹੁਣ, ਮੇਰੇ ਚਿੱਤ ਨਹੀਂ ਮੰਨਦਾ।
ਚੰਗਾ ਭਈਆ ਫਿਰ ਲੈ ਲਈ ਚੰਗਾ।
ਅੱਜ ਤੂੰ ਮੇਰੇ ਸਰਾਣੇ ਰੱਖ ਜਾ।
ਆ ਪਈ।
ਪਾਣੀ ਹੈਗਾ?
ਹਾਂ ਪਾਣੀ ਆ ਪਿਆ, ਧਰ ਗਈ।
ਫਿਰ ਕੋਈ ਨੀ, ਮੈਂ ਉੱਠ ਕੇ ਲੈ ਲੈਨੀ ਆ।
ਲੈ ਲਾ ਫਿਰ।
ਲੈਨੀ ਆ। ਓਹੋ, ਕਾਹਦੀ ਗੱਲ ਐ, ਖਾ ਲਿਆ ਪੱਟ ਕੇ ਇਹਨਾਂ ਨੇ, ਉਦੋਂ ਬਦਲੇ ਲੈ ਰੱਖੇ ਮੇਰੇ। ਨੀ ਕੀ ਕਰਾਂ, ਨੀ ਦੇਖਾਂ ਭਲਾ ਕਿਤੇ ਹੈ ਤਾਂ ਨੀ ਪੁੱਤ ਡੇਰੀ, ਮੈਨੂੰ ਤਾਂ ਮੁੜਕਾ ਆਈ ਜਾਂਦਾ ਹੈ। ਆਏ ਹਾਏ, ਮੈਂ ਵੀ ਕਜਗਾ ਕਰ ਲਿਆ ਜਾਣ ਨੂੰ। ਹੈ ਨੀ ਗੀ, ਅੱਗ ਲੱਗੇ, ਮੈਂ ਤਾਂ ਮਰੀ ਜਾਂਦੀ ਆ ਗਰਮੀ ਨਾਲ। ਓਹੋ, ਕਿੱਥੇ ਕੰਬਲ ਤਾਣੀ ਪਈਆਂ। ਨੀ ਮੇਰਾ ਕਿਹੜਾ ਕੁਛ ਦੁਖਦਾ ਹੈਗਾ, ਇਹ ਤਾਂ ਜਾਣ ਕੇ ਢੰਗ ਬਣਾਇਆ ਸੀਗਾ ਵੀ ਇਹ ਜਾਵੇ ਨਾ, ਇਹਦੇ ਜਾਣ ਦਾ ਰੌਲਾ ਹੈ। ਹੋਰ ਮੈਨੂੰ ਕਿਹੜੇ ਤਾਪ ਹੈ, ਕਿਹੜੇ ਸਰਵਾਹ ਹੈ, ਕੱਖ ਨਹੀਂ ਦੁਖਦਾ ਮੇਰਾ ਤਾਂ। ਆਪੇ ਮੈਂ ਖਾਈ ਨਾ ਰਹੇ ਪਊਗੀ ਜੇ ਬਾਗੀ ਜਾ ਬਖਾਨਾ ਖੜਾ ਹੋ ਜੂ। ਹੁਣ ਮੌਜ ਨਾਲ ਬੈਠੀ ਬਿਠਾਈ ਨੂੰ ਸਾਰਾ ਕੁਝ ਮਿਲਦਾ, ਫਿਰ ਆਪ ਕਰਨਾ ਪਊਗਾ। ਤਾਂ ਢੰਗ ਬਣਾਇਆ ਸੀਗਾ ਭੈਣੇ, ਜੇ ਇਹਨੂੰ ਖਾਵੇ ਰਾਸ ਆ ਗਿਆ ਮੇਰਾ ਢੰਗ ਬਣਿਆ ਤਾਂ। ਡਰ ਗਈ ਹੁਣ, ਗੋਲੀਆਂ ਦੇਗੀ, ਪਾਣੀ ਫੜਾ ਗਈ। ਮੁੰਡਾ ਜਿਹਾ ਵੀ ਡਰਿਆ ਫਿਰਦਾ, ਡਾਕਟਰ ਨੂੰ ਸੱਦਣ ਗਿਆ ਗਾ। ਚੱਲ ਜੇ ਆ ਗਿਆ ਉਹਨੂੰ ਕਹਿ ਦੂੰ ਵੀ ਵੀਰ ਟੀਕਾ ਨਾ ਲਾ, ਮੈਂ ਉਹਨੂੰ ਸੈਂਤ ਨਹੀਂ ਸਮਝਾ ਦੂੰਗੀ। ਟੀਕਾ ਟੂਕਾ ਤਾਂ ਮੈਂ ਕਾਹਨੂੰ ਲਵਾਉਣੀ, ਮੈਂ ਤਾਂ ਕਦੇ ਲਵਾਇਆ ਨਹੀਂ, ਐਡੀ ਹੋ ਗਈ ਟੀਕਾ। ਕਹਿ ਦੂੰਗੀ ਉਹਨੂੰ ਮੈਂ। ਚੱਲ ਵੇਖਾਂ। ਆਏ ਹਾਏ, ਆ ਪਿਆ ਪਾਣੀ। ਚੱਲ ਪਾਣੀ ਵੀ ਚੱਕ ਕੇ ਡੋਲ ਦਿੰਨੀ ਆ, ਆਖ ਦੂੰ ਲਈ ਲਈ ਮੈਂ ਤਾਂ ਗੋਲੀ। ਉਹਨੂੰ ਕੀ ਪਤਾ ਵੀ ਲਈ ਆ ਕਿ ਨਾ। ਆ ਕੇ ਪੁੱਛੂਗੀ ਗੋਲੀ ਲੈ ਲਈ, ਮੈਂ ਆਖੂ ਮੈਂ ਤਾਂ ਲੈ ਲਈ, ਕੀ ਪਤਾ ਲੱਗਦਾ।
ਲੈ ਚੱਲ ਸਾਰੇ ਕੰਮ ਕੁੰਮ ਮੈਂ ਕਰਤੇ, ਹੁਣ ਮੈਂ ਆਪਦੇ ਕੱਪੜੇ ਬਦਲਣਾ ਬਸ। ਮਨਜੀਤ ਨੂੰ ਕਹਿਣੀ ਆ ਮੈਨੂੰ ਚੜਾ ਕੇ ਆਊਗਾ ਬਹਿਣੀ ਵਾਲ, ਕੰਮ ਵਾਲੀ ਨੂੰ ਕਿਹਾ ਹੀ ਹੈ। ਚੱਲ, ਆ ਗਏ? ਗੱਲ ਸੁਣੇ ਮਾੜੀ ਜਿਹੀ ਉਰੇ ਆਓ।
ਕਿਵੇਂ ਆ?
ਉਹ ਨਾ ਮੈਂ ਸਾਰੇ ਕੰਮ ਨਿਬੇੜਤੇ, ਠੀਕ ਹੈ, ਤੇ ਮੈਂ ਹੁਣ ਆਪਦੇ ਕੱਪੜੇ ਬਦਲਦੀ ਆ, ਤੁਸੀਂ ਮੈਨੂੰ ਬਹਿਣੀ ਵਾਲ ਛੱਡ ਕੇ ਆਓ।
ਹੂੰ। ਤੇ ਕੰਮ ਕੌਣ ਕਰੂਗਾ?
ਕੰਮ ਵਾਲੀ ਨੂੰ ਮੈਂ ਕਿਹਾ ਹੀ ਸੀਗੀ ਉਹਨੂੰ, ਆਂਟੀ ਨੂੰ।
ਉਹਦਾ ਉਹ ਆਂਟੀ ਮੈਨੂੰ ਇੱਥੇ ਟੱਕਰੀ ਸੀ, ਉਹਦਾ ਜਵਾਬ ਦੇਗੀ।
ਹਾਂ। ਲੈ ਹੁਣ ਤਾਂ ਮੈਂ ਕਹਿ ਕੇ ਆਈ ਆ।
ਤੂੰ ਹੁਣ ਕਹਿ ਕੇ ਉਹਨੇ ਕੋਈ ਬਿਮਾਰ ਬਮੂਰ ਹੋ ਗਿਆ, ਉਹ ਤਾਂ ਉੱਧਰ ਜਾਂਦੀ ਆ।
ਨਾ ਵੀ ਜਮਾ ਵੀ ਨਹੀਂ, ਤਾਂ ਮੈਨੂੰ ਕਹਿੰਦੀ ਮੈਂ ਕੋਈ ਨਹੀਂ ਪੁੱਤ, ਕਹਿੰਦੀ ਕਰ ਦੂੰਗੀ, ਕਹਿੰਦੀ ਪਰ ਮੈਂ ਦਸ ਦਿਨ ਲਾਇਆ।
ਉਹ ਮੈਨੂੰ ਹੁਣੀ ਟੱਕਰੀ ਆ, ਮੈਂ ਝੂਠ ਥੋੜੀ ਮਾਰ ਦਾਂਗਾ।
ਫਿਰ ਤੂੰ ਹੀ ਜਵਾਬ ਦਵਾਇਆ ਹੋਊਗਾ ਮਾਂ ਪੁੱਤਾਂ ਨੇ।
ਮੈਂ ਕਿੱਥੋਂ ਜਵਾਬ ਦੇ? ਤੂੰ ਮ- ਕਿਤੇ ਮਾਂ ਤੇ ਚੜ ਜਾਣੀ, ਕਿਤੇ ਮੇਰੇ ਤੇ ਚੜ ਜਾਣੀ ਆ ਤੂੰ।
ਤੇ ਫਿਰ ਮੈਨੂੰ ਕ- ਮੈਨੂੰ ਤਾਂ ਉਹਨੇ ਹੁਣ ਹਾਂ ਕਰੀ ਹੈਗੀ, ਇੱਕ ਮਿੰਟ ਚ ਕਿਵੇਂ ਜਵਾਬ ਦੇ ਦੂਗੀ?
ਤੂੰ ਲੈ ਮੈਂ
ਰਹਿਣ ਦੋ ਤੁਸੀਂ, ਰਹਿਣ ਦੋ ਮਾਂ ਪੁੱਤ।
ਮਾਂ ਪੁੱਤ ਲੈ, ਤੂੰ ਤਾਂ ਸਾਡੇ ਤੇ ਚੜ ਜਾਂਦੀ ਜਦੋਂ ਮੈਂ ਕਹਿ ਤੁਹਾਨੂੰ ਮੈਂ
ਰਹਿਣ ਦੋ। ਜਵਾਬ ਤਾਂ ਤੂੰ ਆਪ ਦਵਾ ਕੇ ਆਇਆ।
ਮੈਂ ਕੁਛ ਨਹੀਂ ਜਵਾਬ ਜਵੂਬ ਦਵਾਇਆ, ਮੈਂ ਤੈਨੂੰ ਦੱਸਦਾ।
ਤੇ ਫਿਰ ਮੈਂ ਮੈਨੂੰ ਹੁਣ ਤਾਂ ਉਹ ਪੰਜ ਮਿੰਟ ਪਹਿਲਾਂ ਤਾਂ ਕਹਿੰਦੀ ਮੈਂ ਆ ਜਾਊਂਗੀ ਭਾਈ, ਆਪੇ ਕਰੇਂਗੀ ਸਾਰਾ, ਰੋਟੀ ਵੀ ਲਾ ਕੇ ਦੇ ਕੇ ਆਉਂਗੀ, ਕੱਪੜੇ ਧੋ ਕੇ ਆਊਂ।
ਤੇ ਅਗਲੇ ਦੇ ਘਰੇ ਅਗਲੇ ਦੇ ਘ- ਅਗਲੇ ਨੂੰ ਕੋਈ ਕੋਈ ਮਜਬੂਰੀ ਹੋ ਸਕਦੀ ਹੈ।
ਫਿਰ ਮੈਨੂੰ ਨਹੀਂ ਪਤਾ, ਜਦੋਂ ਇਹ ਗਈ ਆ ਨਾ ਇੱਥੋਂ ਉੱਠ ਕੇ ਕਹਿੰਦੀ ਸੀਗੀ ਮੈਂ ਡਾਕਟਰ ਦੇ ਜਾ ਕੇ ਆਉਣੀ ਆ, ਇੱਥੋਂ ਜੇ ਮੁੜ ਆਈ ਫਿਰ ਜਾ ਇਹ ਕਹਿ ਕੇ ਆਈ ਹੈ, ਬੇਬੇ ਕਹਿ ਕੇ ਆਈ ਹੈ।
ਉਹ ਕੁਛ ਨਹੀਂ ਕਹਿ ਕੇ ਬੇਬੇ ਬੇਬੇ ਦਾ ਦਿਮਾਗ ਭਾਵੇਂ ਵੀ ਤੇਰੇ ਨੂੰ ਰੋਕੂਗੀ ਉਹ, ਵੀ ਉਹਨੂੰ ਵੀ ਜਵਾਬ ਦਵਾ ਦੂਗੀ।
ਤੁਸੀਂ ਜਾਣ ਕੇ ਜਵਾਬ ਦਵਾਇਆ ਹੈਗਾ।
ਓਏ ਅਸੀਂ ਨਹੀਂ ਦਵਾਇਆ ਯਾਰ ਤੂੰ ਦੱਸ।
ਚੱਲ ਨਹੀਂ ਲੱਗਣ ਦਿੰਦੇ ਨਾ ਲੱਗਣ ਦਿਓ, ਮੈਨੂੰ ਤਾਂ ਭਾਈ ਛੱਡ ਕੇ ਆਓ, ਆਪਦਾ ਆਪ ਪਕਾ ਲਿਆ ਕਰੋ, ਆਪ ਸਿੱਟ ਲਿਆ ਕਰੋ ਗੋਹਾ।
ਅਸੀਂ ਕਾਹਦੇ ਨਾਲ ਛੱਡੇਗੀ ਤੈਨੂੰ ਜੇ ਹੁਣ ਬੇਬੇ ਤੇ ਬਿਮਾਰ ਪਈ ਹੈ।
ਤੇ ਨਾਲੇ ਤੁਸੀਂ ਕੰਮ ਵਾਲੀ ਨੂੰ ਜਵਾਬ ਦੇਵਾ ਤਾਂ ਨਾਲੇ ਤੁਸੀਂ ਉਹ ਨਹੀਂ ਕਰਦੇਗੇ।
ਕੰਮ ਵਾਲੀ ਹੁਣ ਜਦੋਂ ਤੈਨੂੰ ਤਾਂ ਹੁਣ ਗਲਤ ਫਹਿਮੀ ਆ, ਉਹਦੇ ਜਿਵੇਂ ਮਰਜ਼ੀ ਦੂਰ ਕਰ ਲਾ ਆਪਦੀਆਂ।
ਪੱਕਾ ਤੁਸੀਂ ਜਵਾਬ ਦਵਾਇਆ ਬਈ। ਤੈਨੂੰ ਬੜੇ ਸੁਨੇਹੇ ਲਾਉਂਦਾ ਅਗਲਾ ਵੀ ਭਾਈ ਸਾਥੋਂ ਆਇਆ ਨਹੀਂ ਜਾਂਦਾ, ਮੈਨੂੰ ਤਾਂ ਉਹਨੇ ਜਵਾਬ ਨਹੀਂ ਦਿੱਤਾ ਹੈਗਾ।
ਮੈਨੂੰ ਕੀ ਪਤਾ ਕਿ ਮੇਰੇ ਕੋਲ ਮੈਨੂੰ ਤਾਂ ਤੁਰੇ ਆਉਂਦੇ ਨੂੰ ਬਾਜ ਮਾਰ ਲਈ ਉਹਨੇ।
ਉਹ ਤਾਂ ਜਾਂਦੀ ਨਹੀਂ ਵਿਚਾਰੀ ਕਿਤੇ। ਪਤਾ ਹੈ ਮੈਨੂੰ ਸਭ, ਰਹਿਣ ਦੇ ਤੂੰ, ਇੱਕੋ ਹੀ ਆ ਤੁਹਾਡੀ ਮਾਂ ਪੁੱਤਾਂ ਦੀ ਗੱਲ, ਤੁਸੀਂ ਦੂਜੇ ਬੰਦੇ ਨੂੰ ਮੂਰਖ ਬਣਾਉਂਦੇ ਹੋ, ਮੈਨੂੰ ਬਣਾਉਣਾ ਤੁਸੀਂ ਪਾਗਲ।
ਓਏ ਅਸੀਂ ਕਿੱਥੇ ਮੂਰਖ ਬਣਾਉਣੇ ਆ, ਅਸੀਂ ਕਿੱਥੇ ਮੂਰਖ ਬਣਾਉਣੇ, ਤੂੰ ਦਿਮਾਗ 'ਚ ਜਿਹੜਾ ਕੁਝ ਬਹਾਈ ਬੈਠੀ ਆ ਉਹ ਨਹੀਂ ਹੈਗਾਗਾ।
ਹਾਂ ਆਹੋ, ਜਿਆਦੇ ਚਾਤਰ ਚਲਾਕ ਹੋਣੇ ਮਾਂ ਪੁੱਤ, ਹੁਸ਼ਿਆਰੀਆਂ ਖੇਡਦੇ ਹੋ ਤੁਸੀਂ ਜਿਆਦੇ।
ਆਹੋ ਲੜਾਈ ਉਹ ਲੜਾਈ ਭਾਲਦੀਆਂ ਸਾਰਾ ਦਿਨ। ਹੂੰ
ਮੈਂ ਤਾਂ ਭਾਈ ਜਾਊਂਗੀ, ਮੈਨੂੰ ਤਾਂ ਛੱਡ ਕੇ ਆਓ।
ਅਸੀਂ ਤੈਨੂੰ ਕਿੱਧਰ ਛੱਡਿਆ ਤੈਨੂੰ ਹੁਣ
ਬਹਿਣੀ ਵਾਲ ਤੋਂ ਚੜਾਇਓ ਮੈਨੂੰ।
ਬਹਿਣੀ ਮੈਂ ਤੈਨੂੰ ਤਾਂ ਹੀ ਚੜਾ ਕਿਉਂ ਜੇ ਬੇਬੇ ਸਹੀ ਹੋਊਗੀ।
ਬੇਬੇ ਤਾਂ ਤੇਰੀ ਸਾਰੀ ਉਮਰ ਹੀ ਨਹੀਂ ਲੋਟ ਆਉਂਦੀ, ਇਹਦਾ ਤਾਂ ਇਹੀ ਸਿਆਪਾ ਰਹੂਗਾ ਜਦੋਂ ਮੈਂ ਜਾਣਾ ਹੁੰਦਾ ਹੈਗਾ। ਭਾਈ ਆ ਬੰਨੇ ਹੱਥ, ਮੈਂ ਤਾਂ ਜਾਊਂਗੀ, ਛੱਡ ਕੇ ਆਉਣਾ ਛੱਡਿਆ ਨਹੀਂ, ਮੈਂ ਤਾਂ ਆਪੀ ਪਾਊ।
ਮਾਲ ਦੀ ਗੱਲ ਆ ਓਏ, ਇਹਦੇ ਤਾਂ ਹੁਣ ਐ ਲਾ ਰਿਹਾ ਹੈਗਾ ਵੀ ਹੁਣ ਮੈਂ ਨਾ ਐ ਭੱਜ ਕੇ ਬਾਜਾ ਉਹਦੇ ਪਿੰਡ ਤੇ ਘਰੇ ਐ ਲਾ ਲਾ ਤੂੰ ਇਹਦੇ ਹੱਥ ਮੱਝ ਹੈਗੀ ਉਹ ਖਰਾਬ ਹੋ ਜਾਊਗੀ, ਇਹਨੂੰ ਕੋਈ ਚੜੀ ਦੀ ਨਹੀਂ ਲੱਥੀ ਦੀ ਨਹੀਂ ਹੈ। ਹੁਣ ਕਹਿੰਦੀ ਬਸ ਛੁੱਟੀਆਂ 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 ਨੂੰ ਮਾਰ ਲਈ ਆਪਦੇ ਸਿਰ ਦੇ ਵਿੱਚ।
ਮਨਜੀਤ ਨੂੰ ਦਿਖਾਉਣੀ ਆ, ਆਹ ਦੇਖ ਲੈ ਟੈਸਟ। ਗੱਲ ਸੁਣਿਓ, ਆਹ ਦੇਖੋ ਲੈ, ਆਹ ਟੈਸਟ ਜਮਾ ਨਾਰਮਲ ਨੇ ਬੇਬੇ ਦੇ, ਕੁਛ ਨਹੀਂ ਆਇਆ ਭੋਰਾ ਵੀ ਟੈਸਟਾਂ 'ਚ,
ਇਹ ਤਾਂ ਡਾਕਟਰ ਨੇ ਲਿਖ ਕੇ ਦਿੱਤਾ ਵੀ ਨਾਰਮਲ ਹੈ ਸਾਰੀ ਰਿਪੋਰਟ।
ਨਾਰਮਲ ਹੈ। ਹਾਂ
ਤੇ ਫਿਰ ਬੇਬੇ ਐਂ ਕਦੋਂ ਕਰਦੀ ਐ?
ਤੇ ਫਿਰ ਜਾਣ ਕੇ ਕਰਦੀ ਹੈਗੀ, ਤੇ ਤੈਨੂੰ ਤਾਂ ਬੁੱਧੂ ਬਣਾਉਂਦੀ ਆ ਉਹ।
ਫਿਰ ਮੈਨੂੰ ਬੁੱਧੂ ਬਣਾਉਂਦੀ ਸੀ ਨਾ।
ਤੈਨੂੰ ਐ ਵੀ ਮਗਰ ਲੱਗ ਜਾਣਾ ਬਸ ਤੂੰ, ਪਿਛਲੀਆਂ ਛੁੱਟੀਆਂ ਵੇਲੇ ਮਗਰ ਲੱਗ ਗਿਆ ਸੀ ਵੀ ਹੁਣ ਲੱਗ ਜਾਣਗੇ, ਜਾਣ ਨਹੀਂ ਦੇਣੀ ਆਪੇ। ਫਿਰ ਚੰਗੀ ਭਲੀ ਹੋ ਜਾਂਦੀ ਹੈ, ਪਿਛਲੀਆਂ ਛੁੱਟੀਆਂ ਵੇਲੇ ਚੰਗੀ ਭਲੀ ਹੋ ਗਈ ਸੀਗੀ। ਹੁਣ ਮੈਂ ਤਾਂ ਤੁਰਦੀ ਸੀਗੀ ਬਸ ਕੱਪੜੇ ਬਦਲ ਕੇ, ਮੈਂ ਕਿਹਾ ਮੈਂ ਦਿਖਾਈ ਦੇਵਾਂ ਜਾਂਦੀ ਜਾਂਦੀ, ਸ਼ਾਕਾ ਵੀ ਕੱਢ ਹੀ ਦੇਵਾਂ।
ਮੈਂ ਤਾਂ ਤੇਰੇ ਨਾਲ ਉਹੀ ਲੜੀ ਗਿਆ, ਮੈਂ ਕਿਹਾ ਕਿਤੇ ਬੇਬੇ ਚ ਹੀ ਉਹ ਹੈਗਾ।
ਇਹ ਹੁਣ ਕੋਈ ਨਾ ਆਪਾਂ ਸਕੀਮ ਲਾਈਏ,
ਮੈਂ ਤੈਨੂੰ ਆਹੀ ਕਹਿਣਾ ਸਕੀਮ ਤੋਂ ਬਿਨਾਂ ਨਹੀਂ।
ਸਕੀਮ ਲਾ ਕੇ ਨਾ ਤੈਨੂੰ ਮੈਂ ਬੇਬੇ ਨੂੰ ਤੇਰੇ ਮੂੰਹੋਂ ਸੱਚ ਬੁਲਾ ਕੇ ਦਿਖਾ ਦੂੰ ਉਸੇ ਬੇਬੇ ਤੋਂ।
ਹੂੰ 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 ਹੂੰ
ਐ ਨੀ ਇਹ ਲੋਟ ਆਉਂਦੀ ਹੈਗੀ, ਹਰ ਵਾਰੀ ਡਰਾਮਾ ਇਹੀ ਕਰਦੀ ਹੈ ਜਦੋਂ ਜਾਣਾ ਹੁੰਦਾ ਹੈਗਾ। ਐਂ ਕਰਦੇ ਆਪਾਂ, ਮੇਰੀ ਗੱਲ ਸੁਣ,
ਹੂੰ ਹਾਂ ਗੱਲ ਸਹੀ ਹੈ, ਗੱਲ ਸਹੀ ਹੈ।
ਸਮਝ ਗਏ? ਐਂ ਕਹਿ ਦੂੰਗੀ।
ਐਂ ਲੋਟ ਆਊ ਨਾਲੇ ਉਹ ਚੀਜ਼ ਤੋਂ ਉਹਦੀ ਮੰਨ ਪਊ।
ਹਾਂ ਦੇਖਿਓ ਤੁਸੀਂ, ਉਹ ਤਾਂ ਭੱਜੀ ਜਾਊਗੀ, ਉਹਦੀ ਪਤਾ ਲੱਗ ਜੂ।
ਠੀਕ ਆ, ਚੰਗਾ ਚੰਗਾ ਚੰਗਾ।
ਆਇਓ ਆਪਾਂ ਕਹੀਏ। ਮੈਂ ਨੀ, ਇਹ ਮੈਨੂੰ ਤਾਂ ਲੱਗਦਾ ਬੇਬੇ ਦਾ ਕੁਛ ਨਹੀਂ ਦੁਖਦਾ ਭੈਣੇ, ਇਹ ਤਾਂ ਜਾਣ ਕੇ ਕਰਦੀ ਆ ਢੰਗ। ਇਹਨੂੰ ਐ ਵੀ ਮੈਂ ਵਗ ਨਾ ਜਾਵਾਂ ਕਿਤੇ, ਇਹੀ ਰੌਲਾ, ਹੋਰ ਕੋਈ ਗੱਲ ਨਹੀਂ ਗੀ। ਕਿਧਰੇ ਇਹਨੂੰ ਬੁਖਾਰ ਨਹੀਂ ਚੜਿਆ, ਬੁਖਾਰ ਚੜਿਆ ਹੋਵੇ ਇਹਨੂੰ ਪੁੱਤੇ ਦਾ ਟੈਸਟ 'ਚ ਨਾ ਆਵੇ। ਤੜਕੇ ਸਵੇਰੇ ਟੈਸਟ ਕਰਕੇ ਗਿਆ ਡਾਕਟਰ, ਭੋਰਾ ਬੁਖਾਰ ਨਹੀਂ ਸੀ। ਅੱਗੇ ਖੂਨ ਟੈਸਟ ਕਰਾ ਤੇ ਤੇ ਅੱਗੇ ਮੇਰਾ ਖੂਨ ਟੈਸਟ ਕਰਾ ਦੋ, ਉਹ ਵੀ ਕਰਵਾ ਤੇ ਉਹਨਾਂ 'ਚ ਨਹੀਂ ਕੁਛ ਆਇਆ ਹੈਗਾ। ਜਾਣ ਕੇ ਕਰਦੀ ਹੈ ਇਹ। ਅੱਜ ਤੜਕੇ ਸਾਰਾ ਮੁੰਡਾ ਖੂਨ ਲੈ ਗਿਆ, ਨਾਲੇ ਕੱਢ ਕੇ, ਨਾਲੇ ਊਂ ਚੈੱਕ ਕਰ ਗਿਆ, ਨਾ ਦਵਾਈ ਦੇ ਗਿਆ, ਟੀਕਾ ਲਵਾਇਆ ਨਹੀਂ ਇਹਨੇ।
ਇਹਦਾ ਜਮਾ ਬੁਖਾਰ ਨਹੀਂ ਹੈਗਾ। ਹੁਣ ਇਹ ਕਹਿੰਦੀ ਹੈ ਮੇਰਾ ਢਿੱਡ ਦੁਖਦਾ। ਢਿੱਡ ਦਾ ਹੁਣ ਬਹਾਨਾ ਲਾਈ ਜਾਂਦੀ ਹੈ। ਬੁਖਾਰ ਨਹੀਂ ਆਇਆ ਜਦੋਂ, ਹੁਣ ਢਿੱਡ ਦਾ ਤੈਨੂੰ ਆਇਆ ਵੀ ਪਤਾ ਨਹੀਂ ਲੱਗਦਾ। ਬੁਖਾਰ ਚੜਿਆ ਤਾਂ ਅਗਲਾ ਬਾਂਹ ਫੜ ਕੇ ਦੇਖ ਲੂਗਾ ਭਾਈ ਵੀ ਬੁਖਾਰ ਹੈਗਾ ਕਿ ਨਹੀਂ, ਥਰਮਾਮੀਟਰ 'ਚ ਨਹੀਂ ਆਇਆ। ਇਹ ਜਾਣ ਕੇ ਕਰਦੀ ਆ, ਸਭ ਦੀਆਂ ਚਾਲਾਂ ਨੇ। ਮੈਂ ਐਂ ਕਰਦੀ ਆ, ਇਹਨੂੰ ਐਂ ਕਹਿੰਦੀ ਆ ਵੀ ਆ ਜਾ ਮੇਰੇ ਨਾਲ ਹੀ ਵਗ ਚੱਲ, ਵੀ ਜਾਂਦੀ ਜਾਂਦੀ ਤੈਨੂੰ ਮੇਰੇ ਨਾਨਕੀ ਛੱਡ ਜਾਂਗੇ। ਫਿਰ ਦੇਖਦੀ ਆ ਵੀ ਕੀ ਕਹਿੰਦੀ ਐ ਇਹ। ਮੈਨੂੰ ਪਤਾ ਇਹਦੇ ਢਿੱਡ 'ਚ ਇਹੀ ਗੱਲ ਐ, ਇਹ ਆਪ ਤਿਆਰ ਹੋ ਜਾਂਦੀ ਐ ਮੈਥੋਂ ਪਹਿਲਾਂ। ਮੈਂ ਪੁੱਛਦੀ ਆ ਇਹਨੂੰ ਜਾ ਕੇ।
ਹਾਏ ਨਹੀਂ ਆ ਗਈ ਨੀ ਪੁੱਤੇ ਦੀ ਫਿਰ ਫੇਰ।
ਬੇਬੇ ਹਟ ਗਿਆ ਹੁਣ ਢਿੱਡ?
ਹਾਂ ਹਾਂ ਇਹ ਕਿੱਥੋਂ ਹਟ ਗਿਆ, ਦੁਖੀ ਜਾਂਦਾ ਹੈ।
ਇਹੋ ਜਿਹਾ ਕਹੇ ਜਿਹਾ ਜਿਹੜਾ ਦੁਖਣੋਂ ਨਹੀਂ ਹਟਦਾਗਾ।
ਫਿਰ ਹੁਣ ਮੇਰੇ ਕੀ ਸਾਰੇ, ਮੈਨੂੰ ਕੀ ਪਤਾ ਹੈਗਾ।
ਤੂੰ ਫਿਰ ਮੈਨੂੰ ਕਿਉਂ ਨਹੀਂ ਜਾਣ ਦਿੰਦੀ ਬੇਬੇ ਪੇਕੀ ਮੇਰੇ?
ਫਿਰ ਹੁਣ ਦੁੱਖ ਦਾ ਕਰਕੇ ਆ ਰਹੀ ਹਾਂ ਤੈਨੂੰ ਵੀ ਨਾ ਜਾ।
ਫਿਰ ਤੇਰਾ ਤਾਂ ਦੁਖੀ ਜਾਊਗਾ ਅੜੇ, ਮੈਨੂੰ ਜਾ ਆਉਣ ਦੇ, ਸਭ ਆ ਜਾਣਗੀਆਂ ਹੁਣ ਛੁੱਟੀਆਂ 'ਚ।
ਫਿਰ ਜੇ ਠੀਕ ਹੋ ਗਈ ਉਦੋਂ ਵਗ ਜੀ।
ਤੂੰ ਤਾਂ ਠੀਕ ਹੁੰਦੀ ਨਹੀਂ ਫਿਰ।
ਚੱਲ ਕੋਈ ਨੀ, ਫਿਰ ਫਿਰ ਵਗ ਜੀ, ਫਿਰ ਮੈਂ ਕਿਹੜਾ ਤੈਨੂੰ ਰੋਕਦੀ ਆ।
ਤੂੰ ਐਂ ਕਰ, ਮੈਂ ਤਾਂ ਐਂ ਕਹਿਣੀ ਆ, ਛੱਡ ਪਰਾਂ ਤੇ ਆਪੇ ਮਨਜੀਤ ਇਧਰੋਂ ਚਾਚੇ ਚੂਚੇ ਕੇ ਤਾਏ ਕੇ ਰੋਟੀ ਖਾ ਲੂਗਾ ਤੇ ਆਪਾਂ ਗੋਹੇ ਕੂੜੇ ਵਾਲੀ ਲਾ ਜਾਂਗੇ।
ਹਾਂ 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 ਹਾਂ।
ਚੱਲ ਮੇਰੇ ਨਾਲ, ਤੈਨੂੰ ਮੈਂ ਮੇਰੇ ਨਾਨਕੀ ਤਾਰ ਜੂ ਜਾਂਦੀ ਜਾਂਦੀ।
ਸੌਂਪਾ
ਹੋਰ ਆ ਜਾ, ਆਪਾਂ ਦੋਨੀ ਵਗ ਚੱਲਦੇ ਆਂ।
ਨਹੀਂ ਮਨਜੀਤ ਨੂੰ ਨਾ ਪਤਾ ਲੱਗ ਜੇ।
ਹੋਰ
ਬੇਬੇ
ਆ ਦੇਖ ਲਓ ਬੁਖਾਰ ਚੜਿਆ,
ਹਾਂ
ਨਾ ਉਦੋਂ ਤੂੰ ਕਹਿੰਦੀ ਮੈਂ ਬੁਖਾਰ ਚੜਿਆ ਨਾਲੇ ਅਹ, ਪੇਟ 'ਚ ਦਰਦ ਹੈ, ਤੇ ਹੁਣ ਤੂੰ ਗਰੱਪ ਦੇ ਨੇ ਸਾਲ ਮਰੀ ਜਦੋਂ ਪਰਮੀਤ ਨੇ ਕਹਤਾ ਹੈ
ਦੇਖ ਲੈ ਬੁਖਾਰ।
ਨਾ ਤੇ ਫਿਰ ਵੇ ਮੈਂ ਉੱਥੇ ਜਾ ਕੇ ਦਵਾਈ ਲੈ ਲੂੰ ਤੇਰੇ ਨਾਲ ਕੀ, ਤੇਰੇ ਨਾਲ ਕੀ।
ਕਿੱਥੇ ਜੇ ਜਾਣਾ ਸੀਗਾ ਤੂੰ ਸਾਨੂੰ ਵੀ ਦੱਸ ਦਿੰਦੀ ਹੈ।
ਸੋਨੂੰ ਮੈਂ ਸੱਚੀਆਂ ਦੱਸੀਆਂ ਨੇ ਨਾ ਵੀ ਢੰਗ ਕਰਦੀ ਐ ਜਾਣ ਕੇ ਮੈਨੂੰ ਜਾਣ ਨਹੀਂ ਦਿੰਦੀ।
ਹੈ
ਫਿਰ ਭਾਈ ਹੁਣ ਆਏ ਮੇਰੀ ਗੱਲ ਸੁਣ, ਜਦੋਂ ਮੈਂ ਜਾਣਾ ਹੁੰਦਾ ਤੇ ਉਦੋਂ ਇਹ ਉਹ ਕਰਕੇ ਬਹਿ ਜਾਂਦੀ ਹੈ ਵੀ ਮੈਂ ਜਾਣਾ, ਫਿਰ ਮੈਨੂੰ ਤਾਂ ਕਦੇ ਮੌਕਾ ਹੀ ਨਹੀਂ ਮਿਲਦਾ। ਹੋਰ ਢੰਗ ਨਾ ਕਰਾਂ ਤਾਂ ਹੋਰ ਦੱਸ ਮੈਂ ਕੀ ਕਰਾਂ।
ਬੇਬੇ ਮੈਂ ਤਾਂ ਹੁੰਦਾ ਜਦੋਂ
ਸਿਆਣੀ ਬਿਆਣੀ ਬੇਬੇ ਤੂੰ ਢੰਗ ਕਰਦੀ ਸੋਹਣੀ ਲੱਗਦੀ ਐ।
ਟਾਂਗੇ ਮਾੜੇ ਹੁੰਦੇ ਹੈਗੇ, ਇਹ ਤਾਂ ਅਸੀਂ ਪਰਮੀਤ ਨੇ ਚੱਲ ਦੇਖ ਲਿਆ ਵੀ ਤੇਰਾ ਦੇਖ ਲਿਆ ਸਾਰਾ ਚੱਲਣ ਚੱਲਣਾ, ਫੇਰ ਤੇਰਾ ਮੂਹਰੇ ਲਿਆਂਦਾ ਸਾਰਾ ਕੁਝ।
ਹੂੰ ਹੂੰ
ਜਦ ਮੈਂ ਫੋਨ ਤੇ ਗੱਲ ਕਰੀ ਜਾਂਦੀ ਸੀ ਉਦੋਂ ਮੈਂ ਸੁਣ ਕੇ ਆਈ ਐ ਬੇਬੇ, ਉਦੋਂ ਬਾਅਦ ਕੱਪੜਾ ਲੈ ਕੇ ਪੈ ਗਈ।
ਨਹੀਂ ਭੈਣੇ ਫਿਰ ਤੁਹਾਡਾ ਤਾਂ ਵਾਰੀ ਆਈ ਨਹੀਂ, ਮੇਰੇ ਤਾਂ ਆਉਂਦੀ ਨਹੀਂ, ਫਿਰ ਮੈਂ ਕੀ ਕਰਾਂ ਹੁਣ।
ਬਾਰੀ ਤੂੰ ਸਾਨੂੰ ਵੀ ਕਹਿੰਦੀ ਮੈਂ ਦਸ ਦਿਨ ਲਾ ਕੇ।
ਤੂੰ ਹੀ ਨਹੀਂ ਜਾਂਦੀ ਘਰ ਛੱਡ ਕੇ ਬੇਬੇ, ਤੈਨੂੰ ਕਿਹੜਾ ਰੋਕਿਆ ਹੋਇਆ ਸੀ? ਤੇਰੇ ਹੱਥ ਸਭ ਕੁਛ ਐ, ਤੂੰ ਕਦੋਂ ਮਰਜ਼ੀ ਵਗ ਜੇ।
ਫਿਰ ਭਾਈ ਮੈਂ ਤਾਂ ਆਖਿਆ,
ਤੈਨੂੰ ਆਇਆ ਵੀ ਜੇ ਇਹ ਜਾਊਗੀ ਤਾਂ ਜਾਵਾਂ, ਜੇ ਇਹ ਘਰੇ ਆ ਫਿਰ ਮੈਂ ਜਾਂਦੀ ਨਹੀਂ।
ਮੈਂ ਤਾਂ ਭਾਈ ਫਿਰ ਤੇਰੇ ਜਾਣ ਦੀ ਮਾਰੀ ਨੇ ਸਾਰੀ ਗੱਲ ਬਣਾਈ ਸੀ, ਮੈਂ ਕਿਹਾ ਇਹ ਨਾ ਵਗ ਜੇ।
ਤੂੰ ਤਾਂ ਬ- ਤੂੰ ਤਾਂ ਬਹੁਤ ਮਾੜੀ ਗੱਲ ਕੀਤੀ ਹੈ ਬੇਬੇ, ਬਹੁਤ
ਦੇਖ ਲਓ ਤੁਸੀਂ ਮੰਨਦੇ ਨਹੀਂ ਸੀ ਗੱਲ ਨੂੰ।
ਫਿਰ ਹੋਰ ਹੁਣ ਕੀ ਕਰਾਂ।
ਇਹੀ ਕੰਮ ਵਾਲੀ ਨੂੰ ਜਵਾਬ ਦੇ ਕੇ ਆਈਏ ਬੇਬੇ, ਦੇ ਕੇ ਆਈਏ ਕੰਮ ਵਾਲੀ ਨੂੰ ਵੀ ਜਵਾਬ।
ਝੂਠ ਮਾਰਨਾ ਥੋੜੀ ਹੋਣਾ। ਤੂੰ ਕੰਮ ਵਾਲੇ ਨੂੰ ਜਵਾਬ ਦੇ
ਹੋਰ ਹੁਣ ਮੈਨੂੰ ਉਹਨੇ ਪਹਿਲਾਂ ਹਾਂ ਕਰਤੀ ਸੀ,
ਹਾਂ
ਹੂੰ।
ਮੁੜ ਕੇ ਉਹ ਕਹਿੰਦੀ ਭਾਈ ਮੈਨੂੰ ਤਾਂ ਕੰਮ ਹੋ ਗਿਆ।
ਮੈਂ ਉਹਨੂੰ ਆਖਿਆ ਸੀ, ਮੈਂ ਕਿਹਾ ਆਈ ਨਾ ਜੇ ਤੂੰ ਆ ਗਈ ਸਾਡੀ ਬਹੂ ਵਗ ਜੂ।
ਲੈ ਆਹ ਤਾਂ ਇਹ ਤਾਂ ਬਾੜੀ ਮਾੜੀ ਗੱਲ ਕੀਤੀ ਹੈ ਬੇਬੇ ਤੂੰ।
ਦੇਖ ਲਾ,
ਲੈ ਮਾੜੀ ਕੀ ਕਰਤੀ ਫਿਰ ਮੈਂ।
ਹੋਰ ਉਹ ਤਾਂ ਕੰਮ ਤੇ ਆਉਂਦੀ ਆ ਆਪਣੇ, ਤੂੰ ਰੋਕਤਾ। ਮੈਨੂੰ ਐ ਸੀ ਚੱਲ ਬੇਬੇ ਬਿਮਾਰ ਹੈਗੀ, ਚੱਲ ਆਪਾਂ ਕੰਮ ਵਾਲੀ ਲਾ ਲਾਂਗੇ, ਚੱਲ ਸਾਰ ਲਾਂਗੇ।
ਮੈਨੂੰ ਤਾਂ ਇਹ ਨਹੀਂ ਪਤਾ ਲੱਗਣ ਦਿੱਤਾ ਕਿਹੜੇ ਵੇਲੇ ਜਾਇਆ ਆਈ ਉਹਨਾਂ ਦੇ ਘਰੇ।
ਤੂੰ ਤਾਂ ਬੜੀ ਖੇਡ ਖੇਡੀ ਬੇਬੇ
ਉਹਨੇ ਮੇਰਾ ਨਾਂ ਤਾਂ ਲਿਆ ਨਹੀਂ ਹੈਗਾ, ਪਰ ਮੈਨੂੰ ਸ਼ੱਕ ਪੈ ਗਿਆ ਸੀ ਵੀ ਉਹਨੇ ਬੇਬੇ ਨੇ ਜਵਾਬ ਦਵਾਇਆ ਪੱਕਾ।
ਫਿਰ ਐ ਲੋਟ ਨਹੀਂ ਆਉਂਦਾ, ਖੇਡ ਖੇਡ ਤੇ ਕੰਮ ਲੋਟ ਆਉਂਦਾ। ਮੈਂ ਆਪ ਹੀ ਕਹਿ ਕੇ ਆਈ ਹਾਂ, ਮੈਂ ਕਿਹਾ ਆਈ ਨਾ ਸਾਡੀ ਬਹੂ ਜੀ ਸੱਦਣ ਆਈ ਸੀ, ਮੈਂ ਕਿਹਾ ਜਵਾਬ ਦੇ ਦੀ ਚਿੱਟਾ।
ਦੇਖ ਲਾ,
ਦੇਖ ਲੈ, ਦੇਖ ਲੈ, ਵਾਹ ਨੀ ਬੇਬੇ ਤੇਰੀ।
ਹਾਂ ਹਾਂ
ਤੂੰ ਹੋਰ ਨੂੰ ਵੀ ਸਕੀਮਾਂ ਦੱਸੇਂਗੀ ਕਿਸੇ ਨੂੰ।
ਤੇ ਸਕੀਮ ਵਾਲਾ ਇਹ ਤਾਂ ਸਕੀਮ ਸਾਰਿਆਂ ਨੂੰ ਆਉਂਦੀ ਹੈ, ਮੈਨੂੰ ਕਿਹੜਾ ਕੱਲੀ ਨੂੰ ਆਉਂਦੀ ਹੈ।
ਨਹੀਂ, ਇਹਨੂੰ ਐ ਹੁੰਦਾ ਵੀ ਕੱਲੀ ਘਰੇ ਨਾ ਰਹਿ ਜੇ ਪਰਮਜੀਤ, ਪਤਾ ਨਹੀਂ ਕੀ ਕੁਛ ਚੱਕ ਲੂਗੀ ਸਾਡਾ ਇਹ ਘਰੋਂ, ਕੀ ਕੁਛ ਖਾ ਜੂਗੀ।
ਹੂੰ
ਜੇ ਮੈਂ ਜਾਊਂਗੀ ਤਾਂ ਮੇਰੇ ਨਾਲ ਤਿਆਰ ਹੋ ਜਾਂਦੀ ਹੈ।
ਤੇ ਫੇਰ ਕੀ ਹੁੰਦਾ, ਆਪਾਂ ਇਕੱਠੀਆਂ ਜਾਣਗੀਆਂ, ਇੱਕ ਪਾਸੇ ਆਪਣੇ ਪੇਕੇ ਦੋਨਾਂ ਦੇ, ਮੈਨੂੰ ਜਾਂਦੀ ਤਾਰਦੀ ਆਉਂਦੀ ਲੈ ਆਈ।
ਬੜਾ
ਤੇ ਫਿਰ ਉਹ ਵਗ ਜਾ ਕਰ, ਤੂੰ ਵਿਹਲੀ ਹੁੰਨੀ ਆ।
ਊ ਲਾ ਹੁਣ ਐ ਕਿੱਥੇ ਜਾਇਆ ਜਾਂਦਾ, ਸੌ ਘਰੇ ਨਹੀਂ, ਸੌ ਘਰੇ ਕੋਈ ਆਉਂਦਾ ਜਾਂਦਾ ਹੈ ਕੰਮ
ਮੇਰਾ ਸਰੀਕਾ ਹੈਗਾ।
ਦੇਖ ਬੇਬੇ ਦਾ, ਬੇਬੇ ਦਾ ਰੌਣਕ ਆ ਗਈ ਮੂੰਹ ਤੇ, ਹੌਸਲਾ
ਧੰਦੇ ਵਾਲਾ।
ਲੈ ਹੋਰ ਜਰਕਤ ਨੇ ਮਾਰਿਆ ਵੱਟ ਕੇ ਖੇਸ ਕੰਬਲ।
ਬੜਾ ਹੋ ਗਿਆ। ਲੈ। ਹੂੰ ਉਹਦੀ ਮਾਰਿਆ, ਮੈਂ ਉਧਰ ਤੁਰਿਆ ਹੁੰਦਾ ਸੀਗਾ, ਮੈਂ ਪਤਾ ਨੀ ਕੀ ਗੱਲਾਂ ਕਰੀ ਜਾਂਦੇ, ਮੈਂ ਤਾਂ ਤੇ ਨਾਲ ਲੜੀ ਜਾਂਦਾ ਸੀਗਾ।
ਤੁਸੀਂ ਕਹਿੰਦੇ ਮੇਰੀ ਮਾਂ ਸਖਤ ਬਿਮਾਰ ਹੈ। ਆਹੋ
ਜੀ ਕਰਨਾ ਹੀ ਛੱਡ ਦੇ।
ਮੇਰੀ ਗੱਲ ਸੁਣ ਮਨਜੀਤ, ਜਾਣ ਨੂੰ ਤਾਂ ਮੈਂ ਕੱਲੀ ਵੀ ਜਾ ਸਕਦੀ ਆ ਜਦੋਂ ਜੀ ਕਰੇ। ਭਾਈ ਮੇਰਾ ਤਾਂ ਘਰ ਛੱਡ ਕੇ ਨਾ ਮੇਰਾ ਮਨ ਪਿੱਛੇ ਪੈਂਦਾ ਨੀਗਾ। ਮੈਨੂੰ ਆਏਂ ਐ ਵੀ ਆਏਂ ਨੀ ਪਤਾ ਤੈਨੂੰ ਮੰਡੀ ਲੈ ਜੇ, ਕੀ ਕੁਛ ਉੱਥੋਂ ਲਿਆਊਗੀ, ਆਏਂ ਨੀ ਪਤਾ ਮੈਂ ਆਪਦੇ ਭਰਾ ਨੂੰ ਸੱਦ ਲੈ ਇੱਥੋਂ ਕੁਛ ਚੁਕਾ ਦੇ।
ਲੈ ਲੈ ਲੈ
ਕਿਉਂ ਦੇਖ ਮੇਰੇ ਭਰਾ ਤਾਂ ਤੇਰੀਆਂ ਚੀਜ਼ਾਂ ਤੇ ਹੀ
ਇਹਦੀ ਤਵਾਰੀ ਨੀ।
ਦੇ
ਬੈਠੇ ਨੇ।
ਹਾਂ, ਇਹਦਾ ਪਤਾ ਨੀ, ਇਹਦੀ ਮਾਂ ਇਹੋ ਜਿਹੀ ਹੈ ਧੰਗੜਿਆਂ ਹੱਥ।
ਲੈ ਲੈ ਲੈ। ਹੂੰ ਦੇਖ ਦੇ
ਦੇਖ ਕਿਉਂ ਮੰਨਦੇ ਹੋ?
ਹਾਂ, ਪਤਾ ਨੀ
ਤੂੰ
ਉਹ ਵਿਚਾਰ
ਕੀ ਚੱਕ ਕੇ ਫੜਾ ਦੇ।
ਕਿੰਨਾ ਕੁ ਤੂੰ ਚਕਾਉਂਦੀ ਹੋਵੇਂਗੀ ਤਾਂ ਪਤਾ ਹੋਊ ਬੇਬੇ ਤੈਨੂੰ।
ਨਹੀਂ, ਮੇਰੇ ਤਾਂ ਕੁੜੀ ਹੈ ਨੀ, ਮੈਂ ਕਿੱਥੇ ਚੁਕਾ ਦੂੰ ਕਿਸੇ ਨੂੰ?
ਹਾਂ ਚਕਾਉਂਦੀ ਹੋਏਗੀ ਤਾਂ ਤੈਨੂੰ ਹੁੰਦਾ।
ਮੈਂ ਤਾਂ ਚੁਕਾਉਂਦੀ, ਮੈਂ ਤਾਂ ਬੰਨਿਆ, ਮੈਂ ਨੀ ਚੁਕਾਉਂਦੀ ਚੁਕਾਉਂਦੀ ਕਿਸੇ ਨੂੰ।
ਉਹ ਬੰਨਿਆ ਇੰਨਾ ਬੰਨਿਆ ਨਾ ਵੀ ਚੰਗਾ ਨਹੀਂਗਾ।
ਮੇਰੇ ਤਾਂ ਚੱਲ ਜਵਾਕਾਂ ਨੇ ਛੁੱਟੀਆਂ ਸੀਗੀਆਂ, ਮੈਂ ਤਾਂ ਤਾਂ ਜਾਂਦੀ ਸੀਗੀ। ਤੇ ਇਹਦੇ ਕਿਹੜਾ ਜਵਾਕ ਸਕੂਲ ਚ ਪੜ੍ਹਦੇ ਆ ਗਾਹਾਂ ਦੀ?
ਹੂੰ
ਜੇ ਮੇਰੇ ਕੁੜੀ ਹੁੰਦੀ ਤਾਂ ਕੁੜੀ ਨੂੰ ਮੈਂ ਘਰੇ ਛੱਡ ਜਾਂਦੀ ਵੀ ਤੂੰ ਭਰਜਾਈ ਕੋਲੇ ਰਹੀਂ ਤੇ ਮੈਂ
ਆ ਲੱਗ ਗਿਆ ਪਤਾ ਢਿੱਡ ਚ ਕਿੱਡੇ ਕਿੱਡੇ ਪਾਪ ਚੱਕੀ ਫਿਰਦੀ ਐ।
ਹੋਰ ਬੇਬੇ ਗਲਤ ਆ ਇਹ ਗੱਲਾਂ ਤੇਰੀਆਂ।
ਮਿਲ ਆਵਾਂ।
ਪਾਪ ਦੇਖ ਲੈ ਕਿੱਡਾ ਢਿੱਡ ਚ ਐ,
ਹੂੰ
ਲੈ ਇਹ ਕਾਹਦਾ ਪਾਪ ਹੈ ਕੁੜੇ?
ਪਾਪ ਹੀ ਐ ਹੁਣ ਇਹ।
ਲੈ ਹੈਗਾ ਪਾਪ, ਇਹੋ ਜਿਹੀਆਂ ਤਾਂ ਹੁੰਦੀਆਂ ਹੀ ਰਹਿੰਦੀਆਂ।
ਹੋਰ ਇਹ ਚਾਰ ਦਿਨ ਚਾਰ ਦਿਨ ਬਾਈਆਂ ਦੀ ਉੱਥੇ ਚੱਲ ਆਪਦੇ ਬਾਈਆਂ ਦੀ ਛੁੱਟੀਆਂ 'ਚ ਜਾ ਕੇ।
ਫਿਰ ਹੁਣ ਤੂੰ ਵਗ ਜਾ, ਮੈਂ ਤਾਂ ਜਾਂਦੀ ਹੋਈ ਨੀ ਭੈਣੇ। ਆ ਬੰਨੇ ਤੇਰੇ ਮੂਹਰੇ ਹੱਥ, ਜਾ ਤੂੰ ਹੀ ਵਗ ਜਾ।
ਮੈਂ ਤਾਂ ਭੈਣ ਜੇ ਤੂੰ।